ਦਿਨਾਂ ਦੇ ਵਿੱਚ ਕੀ ਕੀ ਕ੍ਰਾਈਮ ਹੋਇਆ, ਕਿੱਥੇ ਕਿੱਥੇ ਕਿੰਨਾ ਨਸ਼ਾ ਫੜਿਆ ਗਿਆ ਅਤੇ ਜਿਹੜਾ ਮੇਨ ਗੱਲ ਸਾਹਮਣੇ ਆਂਦੀ ਹੈ ਕਿ ਹਰ ਵਾਰੀ ਪੁਲਿਸ ਦੇ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ ਅਫਸਰਾਂ ਵੱਲੋਂ ਵੀ ਅਸੀਂ ਜਾਂਚ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ, ਜਲਦੀ ਆਰੋਪੀ ਕਾਬੂ ਹੋਣਗੇ, ਪਰ ਇਹ ਜਾਂਚਾਂ ਕਿਉਂ ਨਹੀਂ ਸਿਰੇ ਚੜ੍ਹਦੀਆਂ, ਇਹ ਸਮਝ ਤੋਂ ਬਾਹਰ ਹੈ। ਕਿਉਂਕਿ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਇੱਕ ਪਾਸੇ ਤਾਂ ਵਧੀਆ ਕੰਮ ਕਰ ਰਹੇ ਆ, ਅਸੀਂ ਇਹ ਨਹੀਂ ਕਹਿੰਦੇ, ਭ੍ਰਿਸ਼ਟਾਚਾਰ ਨੂੰ ਲਗਾਮ ਲਗਾ ਰਹੇ ਨੇ, ਪਰ ਫਿਰ ਵੀ ਕਿਉਂ ਇਹ ਕਮੀਆਂ ਹੋ ਰਹੀਆਂ? ਜਾਂ ਤਾਂ ਸਰਕਾਰਾਂ ਦੀਆਂ ਕਮੀਆਂ ਨੇ ਜਾਂ ਫਿਰ ਪੁਲਿਸ ਪ੍ਰਸ਼ਾਸਨ ਢਿੱਲਾ ਪੈ ਰਿਹਾ ਹੈ। ਕਿਉਂਕਿ ਦੇਖੋ, ਨੁਕਸਾਨ ਜਿਹੜਾ ਹੋ ਰਿਹਾ ਉਹ ਆਮ ਲੋਕਾਂ ਦਾ ਹੋ ਰਿਹਾ। ਅਸੀਂ ਬੜੇ ਹੀ ਮਾਣ ਸਨਮਾਨ ਨਾਲ ਲੋਕਾਂ ਨੇ, ਪੰਜਾਬ ਦਿਆਂ ਨੇ ਇੱਕ ਬਹੁਤ ਵੱਡਾ ਫਤਵਾ ਦਿੱਤਾ ਸੀ 92 ਐਮਐਲਏ ਨੂੰ ਤੇ ਬੜੀ ਵਧੀਆ ਸਰਕਾਰ ਲੋਕਾਂ ਨੇ ਬਣਾਈ ਸੀ। ਲੋਕਾਂ ਨੂੰ ਇੱਕ ਆਸ ਹੋਈ ਸੀ ਵੀ ਹਾਂ, ਸ਼ਾਇਦ ਹੁਣ ਨਵੀਂ ਪਾਰਟੀ ਆਈ ਹੈ ਤਾਂ ਲੋਕਾਂ ਦੇ ਹੱਕ ਵਿੱਚ ਉਤਰੇਗੀ। ਅੱਜ ਤੁਹਾਨੂੰ ਸਰਕਾਰ ਦੀਆਂ ਗਿਣਾਵਾਂਗੇ ਕਮੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਦੇ ਹੁਣ ਤੱਕ ਕੁਝ ਨਹੀਂ ਕੀਤਾ, ਸਰਕਾਰ ਨੇ ਵਧੀਆ ਕੰਮ ਵੀ ਕੀਤੇ ਨੇ, ਪਰ ਸਰਕਾਰ ਹੁਣ ਆਪ ਪਾਰਟੀ ਦੀ ਕਿਸੇ ਨਾ ਕਿਸੇ ਨੈਗੇਟਿਵ ਪੁਆਇੰਟਾਂ ਵੱਲ ਜਾ ਰਹੀ ਹੈ, ਚਾਹੇ ਉਹ ਕੋਈ ਮੁੱਦਾ ਲੈ ਲਓ। ਅੱਜ ਸਾਰੇ ਮੁੱਦਿਆਂ ਤੇ ਕਰਾਂਗੇ ਗੱਲਬਾਤ। ਅੱਜ ਅਸੀਂ ਇਸੇ ਵਿਸ਼ੇਸ਼ ਚਰਚਾ ਦੇ ਵਿੱਚ ਮੈਂ ਇਹ ਵੀ ਕਹਿਣਾ ਚਾਹਾਂਗਾ ਵੀ ਜਿਹੜੇ ਸਾਡੇ ਦਰਸ਼ਕ ਨੇ ਜਾਂ ਹੋਰ ਕੋਈ ਸਾਡੇ ਆਪਣਾ ਵਿਚਾਰ ਰੱਖਣਾ ਚਾਹੁੰਦੇ ਨੇ ਆਪਣੇ ਕਿਸੇ ਮੁੱਦੇ ਤੇ, ਤਾਂ ਮੇਰੇ ਜਾਂ ਨੀਚੇ ਨੰਬਰ ਚੱਲ ਰਿਹਾ ਹੈ ਮੇਰੇ ਸੱਜੇ ਪਾਸੇ ਚੈਨਲ ਦਾ, ਉਸ ਤੇ ਫੋਨ ਕਰ ਸਕਦੇ ਨੇ। ਤਾਂ ਦੋਸਤੋ, ਫਿਲਹਾਲ ਅਸੀਂ ਲੈਂਦੇ ਹਾਂ ਲਾਈਨ ਤੇ ਸਾਡੇ ਸੀਨੀਅਰ ਪੱਤਰਕਾਰ ਨੇ ਸੰਜੀਵ ਸ਼ਰਮਾ ਜੀ, ਜੋ ਕਿ ਪੂਰੀ ਅਪਡੇਟ ਰੱਖਦੇ ਨੇ ਸਾਡੇ ਹਰ ਪ੍ਰੋਗਰਾਮ ਦੇ ਨਾਲ। ਤਾਂ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਪੰਜਾਬ ਹੱਬ ਬਣ ਚੁੱਕਿਆ ਕ੍ਰਾਈਮ ਦਾ ਤੇ ਨਸ਼ਿਆਂ ਦਾ। ਪਹਿਲਾਂ ਆਪਾਂ ਖਾਸ ਕਰ ਕ੍ਰਾਈਮ ਤੇ ਗੱਲ ਕਰਾਂਗੇ। ਤੁਹਾਨੂੰ ਦੱਸ ਦਿੰਦਾ ਕਿ ਹੁਣ ਇਸੇ ਸਮੇਂ ਦੀ ਕੁਝ ਸਮਾਂ ਪਹਿਲਾਂ ਜੰਡਿਆਲਾ ਗੁਰੂ ਦੇ ਇੱਕ ਕਾਂਗਰਸੀ ਆਗੂ ਦੇ ਘਰ ਦੇ ਵਿੱਚ ਵੜ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਣਪਛਾਤੇ ਵਿਅਕਤੀਆਂ ਨੇ, ਤੇ ਜਿਹੜਾ ਕਾਂਗਰਸੀ ਆਗੂ ਹੈ ਉਹ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਹੈ, ਜ਼ੇਰੇ ਇਲਾਜ ਹਸਪਤਾਲ ਭਰਤੀ ਹੈ ਤੇ ਉਹਦੇ ਨਾਲ ਕਈ ਬੰਦੇ ਹੋਰ ਵੀ ਜ਼ਖਮੀ ਹੋਏ ਨੇ। ਦੇਖੋ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜਿਹੜਾ ਪੰਜਾਬ ਦਾ ਮਾਹੌਲ ਬਣ ਚੁੱਕਿਆ ਹੈ ਬਹੁਤ ਭਿਆਨਕ ਜਿਹੜਾ ਮਾਹੌਲ ਨੂੰ ਜਿਹੜਾ ਰੂਪ ਦੇ ਦਿੱਤਾ ਗਿਆ ਸਰਕਾਰਾਂ ਦੇ ਵੱਲੋਂ ਜੀ।
ਜੀ, ਜੀ ਜੀ।
ਦੇਖੋ, ਸਰਕਾਰ ਜ਼ਿੰਮੇਦਾਰ ਹੁੰਦੀ ਹੈ ਜੀ।
ਜੀ।
ਮੌਜੂਦਾ ਸਰਕਾਰ, ਜੇ ਅਸੀਂ ਪਹਿਲਾਂ 70-75 ਸਾਲ ਦੇ ਸੀ ਢੰਡੋਰੇ ਪਿੱਟੀ ਗਏ ਜੀ।
ਜੀ ਜੀ।
ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਪਤਾ ਨਹੀਂ ਕਿੰਨਾ ਕੁ ਭੰਡਿਆ ਅਕਾਲੀ ਦਲ ਨੂੰ, ਕਿੰਨਾ ਕੁ ਭੰਡਿਆ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਜੀ।
ਸਹੀ ਗੱਲ ਤੁਹਾਡੀ।
ਅਗਰ ਦੇਖਿਆ ਜਾਵੇ, ਜੇ ਜਿੰਨੀ ਕੁ ਮੇਰੀ ਸੋਝੀ ਹੈ ਸੋਢੀ ਸਾਹਿਬ ਹੁੰਦਾ ਸੀਗਾ ਧੱਕਾ, ਕਾਂਗਰਸੀ ਅਕਾਲੀਆਂ ਦੇ ਟਾਈਮ ਧੱਕਾ ਹੁੰਦਾ ਸੀਗਾ, ਸਰਕਾਰ ਗਲਤ ਟਰੈਕ ਤੇ ਚੱਲਦੀ ਸੀਗੀ ਲੇਕਿਨ ਅਫਸੋਸ ਇੱਥੇ ਇਹ ਹੋ ਰਿਹਾ ਵੀ ਜਿਹੜੇ ਟਰੈਕ ਤੇ ਅੱਜ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ, ਉਸ ਟਰੈਕ ਤੱਕ ਅਕਾਲੀ ਦਲ ਤੇ ਕਾਂਗਰਸ ਨਹੀਂ ਸੀ ਪਹੁੰਚੀ
ਜੀ, ਹਾਂ, ਜੀ। ਜੀ।
ਇੰਨਾ ਜਿਹੜਾ ਕਿ ਕਹਿ ਦਿੰਦੇ ਆ ਵੀ ਸਾਡਾ ਮਾਹੌਲ ਖਰਾਬ ਹੋ ਚੁੱਕਿਆ ਹੈ, ਜਿਹਨੂੰ ਦੇਖ ਕੇ ਡਰ ਲੱਗਦਾ। ਕਾਨੂੰਨ ਦੀ ਗੱਲ ਕਰਦੇ ਆ, ਪੁਲਿਸ ਦੀ ਗੱਲ ਕਰਦੇ ਆ, ਜਾਂ ਫਿਰ ਆਪਾਂ ਜੇਲ੍ਹ ਪ੍ਰਸ਼ਾਸਨ ਦੀ ਗੱਲ ਕਰਦੇ ਆ, ਆਮ ਪ੍ਰਸ਼ਾਸਨ ਦੀ ਗੱਲ ਕਰਦੇ ਆ, ਤਾਂ ਹਮੇਸ਼ਾ ਹੀ ਉਹਦੇ ਵਿੱਚ ਸਾਨੂੰ ਇਹ ਦੁੱਖ ਹੁੰਦਾ ਹੈ ਵੀ ਕਿਤੇ ਵੀ ਕੋਈ ਵੀ ਆਮ ਬੰਦੇ ਦੀ ਕਾਰਵਾਈ, ਆਮ ਬੰਦੇ ਦੀ ਸੁਣਵਾਈ ਕਦੇ ਨਹੀਂ ਜੀ ਹੁੰਦੀ। ਦੁੱਖ ਤਾਂ ਇਹ ਹੁੰਦਾ ਵੀ ਸ਼ਰੇਆਮ ਪਟਿਆਲੇ ਦੇ ਵਿੱਚ 22 ਨੰਬਰ ਫਾਟਕ ਤੇ ਇੱਕ ਗੱਡੀ ਦੇ ਵਿੱਚੋਂ ਕੱਢ ਕੇ ਦੂਜੀ ਗੱਡੀਆਂ ਦੇ ਵਿੱਚੋਂ ਉਤਰ ਕੇ 10-12 ਮੁੰਡੇ ਕਿਸੇ ਗੱਡੀ ਦੇ ਵਿੱਚ ਬੈਠੇ ਬੰਦਿਆਂ ਨੂੰ ਬਾਹਰ ਕੱਢ ਕੇ ਉਹਨਾਂ ਤੇ ਕੁੱਟਮਾਰ ਕਰਦੇ ਆ ਜੀ।
ਜੀ ਜੀ ਜੀ, ਉਹ ਨੌਜਵਾਨ ਬੜੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਮੈਂ ਅੱਜ ਹੀ ਉਹ ਖਬਰ ਦੇਖੀ ਹੈ ਜੀ ਸਵੇਰੇ, ਆਪਾਂ ਹੀ ਕੱਲ ਨਸ਼ਰ ਕੀਤੀ ਸੀ ਉਹ।
ਹਾਂ, ਕੁੱਲ ਮਿਲਾ ਕੇ ਕਿਸੇ ਵੀ ਸ਼ਹਿਰ ਦੀ ਤੁਸੀਂ ਖਬਰ ਦੇਖ ਲਓ ਜੀ, ਅੱਜ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਵੀ ਨਿਊਜ਼ ਚੈਨਲ ਤੇ ਚਲੇ ਜਾਓ, ਟੀਵੀ ਨਿਊਜ਼ ਚੈਨਲ ਤੇ ਚਲੇ ਜਾਓ, ਤੁਹਾਨੂੰ ਪੰਜਾਬ ਦੇ ਹਾਲਾਤ ਅਜਿਹੇ ਦਿਖਣਗੇ ਵੀ ਜਿੱਥੇ ਸਾਨੂੰ ਸੋਚ ਕੇ ਇਹ ਲੱਗਦਾ ਵੀ ਅਸੀਂ ਰੰਗਲੇ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਆਂ।
ਜੀ
ਅੱਜ ਪੰਜਾਬ ਸਾਡਾ ਕਿੱਧਰ ਜਾ ਰਿਹਾ ਜੀ? ਅੱਜ ਪੰਜਾਬ ਸਾਡਾ ਨਸ਼ੇ ਵੱਲ ਜਾ ਰਿਹਾ ਜੀ। ਅੱਜ ਪੰਜਾਬ ਸਾਡਾ ਉਹ ਧੱਕੇਸ਼ਾਹੀ ਵੱਲ ਜਾ ਰਿਹਾ ਜੀ। ਸੈਂਟਰ ਸਰਕਾਰ ਦੀਆਂ ਗੱਲਾਂ ਕਰਦੇ ਆ ਮਾਨ ਸਾਹਿਬ, ਪੰਜਾਬ ਸਰਕਾਰ ਸੈਂਟਰ ਸਰਕਾਰ ਦੀਆਂ ਗੱਲਾਂ ਕਰਦੀ ਵੀ ਧੱਕਾਸ਼ਾਹੀ ਕਰਦੀ ਹੈ।
ਜੀ
ਤੁਸੀਂ ਪੰਜਾਬ 'ਚ ਆ ਕੇ ਦੇਖ ਲਓ ਵੀ ਪੰਜਾਬ 'ਚ ਕਿੰਨੀ ਕੁ ਧੱਕਾਸ਼ਾਹੀ ਹੋ ਰਹੀ ਹੈ, ਜਾਂ ਤੁਹਾਨੂੰ ਕਹੀ ਜਿਹੀਆਂ ਰਿਪੋਰਟਾਂ ਮਿਲ ਰਹੀਆਂ ਤੁਹਾਡੇ ਡਿਪਾਰਟਮੈਂਟਾਂ ਵੱਲੋਂ। ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਓ, ਆਲ ਓਵਰ ਸਰਕਾਰੀ ਮਹਿਕਮਿਆਂ ਦੀ ਗੱਲ ਕਰਦਾ, ਹਲੇ ਤੱਕ ਉਹੀ ਜੋ ਪਹਿਲੀਆਂ ਸਰਕਾਰਾਂ ਦੇ ਸਮੇਂ 'ਚ ਹੁੰਦਾ ਸੀਗਾ, ਬਲਕਿ ਉਸ ਤੋਂ ਜ਼ਿਆਦਾ ਜਿਹੜਾ ਕੰਮ ਜਿਹੜਾ ਉਲਟ ਹੋਣ ਲੱਗ ਗਿਆ ਜੀ।
ਸ਼ਰਮਾ ਜੀ, ਇੱਕ ਤੁਹਾਨੂੰ ਹੋਰ ਅਪਡੇਟ ਦੇ ਦੇਣਾ। ਇੱਕ ਬਟਾਲਾ ਦੇ ਵਿੱਚ ਤੇ ਸ਼ਰੇਆਮ ਫਾਇਰਿੰਗ ਕੀਤੀ ਗਈ, ਯਾਨੀ ਕਿ ਸੁਨਹਿਰੀ ਦੁਕਾਨ ਦੇ ਬਾਹਰ ਦੋ ਨੌਜਵਾਨ ਆਉਂਦੇ ਨੇ ਬਾਈਕ ਤੇ, ਫਾਇਰਿੰਗ ਕਰਦੇ ਆ ਔਰ ਚਲੇ ਜਾਂਦੇ ਆ। ਪਰ ਹਾਂ, ਗਨੀਮਤ ਚੰਗੀ ਗੱਲ ਇਹ ਰਹੀ ਕਿ ਉੱਥੇ ਕੋਈ ਜ਼ਖਮੀ ਨਹੀਂ ਹੋਇਆ। ਪਰ ਉਹ ਦੁਕਾਨਦਾਰ ਦਾ ਇੰਨਾ ਰੋ ਰੋ ਕੇ ਬੁਰਾ ਹਾਲ ਸੀ, ਸੁਨਿਆਰੇ ਦਾ, ਬਜ਼ੁਰਗ ਵਿਅਕਤੀ ਹੈ, ਉਸਨੇ ਇਹ ਗੱਲ ਕਹੀ ਕਿ ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਬੱਚਾ, ਮੈਂ ਅੱਜ ਤੱਕ ਕਦੇ ਕਿਸੇ ਨੂੰ ਬੋਲੇ ਤੱਕ ਨਹੀਂ। ਤਾਂ ਕਹਿੰਦੇ ਅਸੀਂ ਇਸ ਬਾਰੇ ਪਹਿਲਾਂ ਵੀ ਇੱਕ ਦੋ ਕੰਪਲੇਂਟ ਕੀਤੀਆਂ ਸੀ ਵੀ ਇਹ ਜਿਹੜਾ ਬਾਜ਼ਾਰ ਹੈ ਇੱਥੋਂ ਕੁਛ ਸ਼ਰਾਰਤੀ ਅਨਸਰ ਰੋਜ਼ ਲੱਗਦੇ ਨੇ, ਤਾਂ ਉਰੇ ਪੁਲਿਸ ਨੂੰ ਕਿਹਾ ਸੀ ਵੀ ਕੋਈ ਨਾ ਕੋਈ ਉਰੇ PCR ਦਾ ਇੰਤਜ਼ਾਮ ਕੀਤਾ ਜਾਏ, ਕੁਝ ਵੀ ਐਵੇਂ ਦਾ ਕੀਤਾ ਜੇ, ਪਰ ਕੁਝ ਨਹੀਂ ਹੋਇਆ। ਦੇਖੋ, ਜਿਹਦਾ ਕਿ ਕੱਲ ਬਟਾਲਾ ਵਿੱਚ ਨੁਕਸਾਨ ਭੁਗਤਣਾ ਪਿਆ, ਉਹ ਵਧੀਆ ਗੱਲ ਰਹੀ ਕਿ ਕੋਈ ਜ਼ਖਮੀ ਨਹੀਂ ਹੋਇਆ।
ਦੇਖੋ ਸੋਢੀ ਸਾਹਿਬ, ਪੰਜਾਬ ਸਰਕਾਰ ਕਿੰਨਾ ਢੰਡੋਰਾ ਪਿੱਟਦੀ ਹੈ ਵੀ ਅਸੀਂ ਲੋਕਾਂ ਦੀ ਸੁਰੱਖਿਆ ਵਾਸਤੇ ਕਿੰਨਾ ਜਿਹੜਾ ਬਜਟ ਦੇ ਵਿੱਚ ਪੈਸਾ ਰੱਖ ਕੇ ਚੱਲਦੇ ਹਾਂ ਜੀ, ਕਿੰਨਾ ਪੈਸਾ ਲਾਉਂਦੀ ਹੈ ਜੀ ਸਰਕਾਰ।
ਜੀ।
SSF ਸੜਕ ਸੁਰੱਖਿਆ ਫੋਰਸ, ਪੰਜਾਬ ਸਰਕਾਰ ਨੇ ਪੈਸੇ ਦਾ ਕਬਾੜਾ ਕੀਤਾ ਜੀ, ਮੈਂ ਖੁੱਲ੍ਹ ਕੇ ਚੈਨਲ ਤੇ ਕਹਿਣਾ ਹੈ, ਕਬਾੜਾ ਕੀਤਾ ਜੀ।
ਜੀ, ਜੀ ਜੀ
50-50 ਲੱਖ ਦੀਆਂ, 40-40 ਲੱਖ ਦੀਆਂ ਗੱਡੀਆਂ ਉਹਨਾਂ ਨੂੰ ਦਿੱਤੀਆਂ ਜੀ।
ਜੀ ਜੀ
ਉਹ ਆਰਾਮ ਦੇ ਨਾਲ, ਦੇਖੋ ਮੈਂ ਕਿਸੇ ਤੇ ਉਂਗਲੀ ਨਹੀਂ ਜੀ ਚੁੱਕਦਾ, ਮੈਂ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ ਵੀ ਬੰਦਾ ਕਿਹੜੇ ਤਰੀਕੇ ਨਾਲ ਨੌਕਰੀ ਕਰ ਰਿਹਾ, ਲੇਕਿਨ ਜੋ ਸਰਕਾਰ ਪੈਸਾ ਖਰਾਬ ਕਰ ਰਹੀ ਹੈ ਅਸੀਂ ਉਸ ਤੇ ਗੱਲ ਕਰਦੇ ਹਾਂ ਜੀ।
ਤੁਹਾਨੂੰ ਇੱਕ ਪੈਸੇ ਤੋਂ ਅਪਡੇਟ ਦੇ ਦੇਣਾ ਸ਼ਰਮਾ ਜੀ। ਪਠਾਨਕੋਟ ਦੇ ਵਿੱਚ ਹੱਦ ਹੋ ਗਈ। ਪਠਾਨਕੋਟ ਦੇ ਵਿੱਚ ਨਾ ਨਜਾਇਜ਼ ਕਲੋਨੀਆਂ ਦੀ ਉਸਾਰੀ ਕੀਤੀ ਜਾ ਰਹੀ ਸੀ ਔਰ ਜਦੋਂ ਉੱਥੋਂ ਮੁਹੱਲਾ ਨਿਵਾਸੀਆਂ ਨੇ ਰੋਕਣਾ ਚਾਹਿਆ ਤਾਂ ਜਿਹੜੇ ਉਸਾਰੀ ਕਰ ਰਹੇ ਸੀ ਉਹਨਾਂ ਨੇ ਮੁਹੱਲਾ ਨਿਵਾਸੀਆਂ ਤੇ ਇੱਟਾਂ ਰੋੜੇ ਮਾਰ ਦਿੱਤੇ। ਤੇ ਜਦੋਂ ਉਹ ਬੰਦੇ ਯਾਨੀ ਕਿ ਜ਼ਖਮੀ ਵਿਅਕਤੀ ਹਸਪਤਾਲ 'ਚ ਨੇ, ਜਦੋਂ ਪਰਿਵਾਰਕ ਮੈਂਬਰ ਥਾਣੇ ਜਾਂਦੇ ਨੇ ਤਾਂ ਥਾਣੇ ਵਾਲੇ ਕਹਿੰਦੇ ਜੀ ਤੁਸੀਂ ਗਲਤ ਹੋ। ਉਲਟਾ ਦੇਖੋ, ਉਲਟਾ ਉਹਨਾਂ ਨੂੰ ਦੋਸ਼ ਲਾਇਆ ਜਾ ਰਿਹਾ ਜਿਨ੍ਹਾਂ ਨੇ ਕੁੱਟਮਾਰ ਖਾਧੀ ਹੈ।
ਹਾਂ, ਦੇਖੋ ਸੋਢੀ ਸਾਹਿਬ, ਅਸੀਂ ਉਹੀ ਗੱਲ ਕਰਦੇ ਆ, ਮੈਂ ਉਹੀ ਗੱਲ ਕੀਤੀ ਸੀ ਵੀ ਕਿੱਥੇ ਸੁਣਵਾਈ ਹੁੰਦੀ ਆਮ ਬੰਦੇ ਦੀ ਜੀ।
ਜੀ।
ਸ਼ਰੇਆਮ ਧੱਕਾ ਹੁੰਦਾ ਜੀ, ਸ਼ਰੇਆਮ ਜਿਹੜਾ ਕਸੂਰਵਾਰ ਹੁੰਦਾ ਉਹ ਬਚ ਨਿਕਲਦਾ, ਜਿਹੜਾ ਬੇਕਸੂਰ ਹੁੰਦਾ ਉਹਦੇ ਤੇ ਵਿਚਾਰੇ ਦੇ ਪਰਚੇ ਪੈ ਜਾਂਦੇ ਆ ਜੀ।
ਜੀ।
ਮੈਂ ਮਾਨ ਸਾਹਿਬ ਦੀ ਸਰਕਾਰ ਦੀ ਖਰਚੇ ਦੀ ਗੱਲ ਕਰਦਾ, ਬਾਕੀ ਖਰਚਿਆਂ ਦੀ ਗੱਲ ਛੱਡੋ ਜੀ, ਜਿਹੜੀ ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਗੱਲ ਕਰਦਾ ਜੀ ਮੈਂ।
ਜੀ ਜੀ।
ਗਰਮੀਆਂ ਦੇ ਵਿੱਚ ਏਸੀ ਲਾ ਕੇ ਬੈਠੇ ਰਹਿੰਦੇ ਆ, ਸਾਹਮਣੇ 100 ਮੀਟਰ ਤੇ ਐਕਸੀਡੈਂਟ ਪਿਆ ਹੁੰਦਾ, ਜਾਂਦੇ ਨਹੀਂ ਜੀ ਉੱਠ ਕੇ। ਸਿਆਲਾਂ ਦੇ ਵਿੱਚ ਮੀਟਰ ਲੱਗਿਆ ਵਾ ਹੁੰਦਾ, ਬਾਹਰ ਕੋਈ ਹਾਦਸਾ ਹੋ ਜਾਂਦਾ, ਬੰਦੇ ਲੜਦੇ ਹੁੰਦੇ ਆ, ਬਾਹਰ ਨਿਕਲ ਕੇ ਨਹੀਂ ਜੀ ਜਾਂਦੇ।
ਸਹੀ ਗੱਲ।
ਕਾਹਦੀ ਸੜਕ ਸੁਰੱਖਿਆ ਫੋਰਸ ਹੈ ਜੀ? ਪਹਿਲਾਂ ਉਹ 50 ਲੱਖ ਦੀ 40 ਲੱਖ ਦੀ ਗੱਡੀ ਜੀ, ਉਹਦਾ ਡੀਜ਼ਲ ਪੈਟਰੋਲ ਮੇਨਟੇਨੈਂਸ, ਫਿਰ ਉਹ ਜਿਹੜੇ 2 ਤੇ 3 ਮੁਲਾਜ਼ਮ ਜਾਂ 4 ਮੁਲਾਜ਼ਮ ਉਹਨਾਂ ਦੀਆਂ ਤਨਖਾਹਾਂ ਲਾ ਲਓ ਜੀ, ਉਹਨਾਂ ਦੀਆਂ ਸੈਲਰੀਆਂ ਲਾ ਲਓ ਜੀ, ਇੰਨਾ ਪੈਸਾ ਖਰਾਬ ਕਰਦੇ। ਮੈਂ ਮੋਰਿੰਡੇ ਬਾਈਪਾਸ ਦੀ ਗੱਲ ਦੱਸਣ ਲੱਗਿਆ ਸਰ, ਸੱਚਾਈ ਦੱਸਣ ਲੱਗਿਆ ਮੈਂ।
ਜ਼ਰੂਰ।
ਦੋ ਪੈਲਸ ਹੈ ਜੀ, ਪੰਜਕੋਆ ਪੈਲਸ, ਤਾਜ ਪੈਲਸ, ਉੱਥੇ ਗੱਡੀ ਖੜਦੀ ਹੈ ਜੀ ਐਸਐਸਐਫ ਦੀ ਜੀ।
ਜੀ ਜੀ।
ਉਹਦੇ ਟੀ ਪੁਆਇੰਟ ਦੀ ਮੰਗ ਮਤਲਬ ਵਾਈ ਬਣ ਜਾਂਦਾ ਜੀ, ਇੱਕ ਲੁਧਿਆਣੇ ਤੋਂ ਰੋਡ ਆਉਂਦਾ ਬਾਈਪਾਸ ਨੂੰ ਨਿਕਲ ਜਾਂਦਾ, ਇੱਕ ਮੋਰਿੰਡੇ ਦੇ ਇਨ ਹੁੰਦਾ ਜੀ।
ਜੀ।
ਬੱਸ ਆ ਰਹੀ ਸੀ ਜੁਝਾਰ ਬੱਸ ਦੀ ਲੁਧਿਆਣੇ ਵੱਲ ਤੋਂ ਜੀ।
ਜੀ ਜੀ।
ਸੜਕ ਸੁਰੱਖਿਆ ਫੋਰਸ ਦੀ ਗੱਡੀ ਬਿਲਕੁਲ ਵਾਈ ਪੁਆਇੰਟ ਤੇ ਖੜੀ ਸੀ ਜੀ।
ਜੀ।
ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨਾਂ ਨੇ ਗੱਡੀ ਸਟਾਰਟ ਕੀਤੀ, ਉਹਨਾਂ ਨੇ ਸਾਹਮਣੇ ਆਉਂਦੀ ਐਕਟਿਵਾ ਨਹੀਂ ਜੀ ਦੇਖੀ।
ਜੀ।
ਐਕਟਿਵਾ ਔਰ ਜਦੋਂ ਸੜਕ ਸੁਰੱਖਿਆ ਫੋਰਸ ਦੀ ਗੱਡੀ ਦਾ ਐਕਸੀਡੈਂਟ ਹੋਇਆ ਜੀ, ਪਿੱਛੋਂ ਆ ਗਈ ਜੀ ਬੱਸ।
ਜੀ।
ਤੁਸੀਂ ਸੋਢੀ ਸਾਹਿਬ ਹੈਰਾਨ ਮੰਨ ਜੂਗੇ, ਮੇਰੀ ਅੱਖਾਂ ਦੇਖਣ ਦੀ ਸਾਹਮਣੇ ਦੀ ਗੱਲ ਆ, ਉਹ ਬੰਦਾ ਮਰਨੇ ਵਾਲਾ ਵੀ ਮੇਰਾ ਪੜੋਸੀ ਸੀਗਾ ਜੀ।
ਜੀ।
ਜਿਹੜੇ ਪਰਿਵਾਰ ਦੀਆਂ ਮੈਂ ਗੱਲਾਂ ਕਰਦਾ ਹੁੰਦਾ ਵੀ ਜਿਹੜੇ ਪਰਿਵਾਰ ਦੇ ਸਹਾਰੇ ਨਾਲ ਮੈਂ ਪੜ੍ਹਿਆ, ਉਹਨਾਂ ਦਾ ਮੁਖੀ ਮੁਖੀ ਸੀਗਾ, ਸਾਡਾ ਚਾਚਾ ਜੀ ਸੀ ਜੀ ਉਹ।
ਜੀ।
ਸੜਕ ਸੁਰੱਖਿਆ ਦੀ ਫੋਰਸ ਦੇ ਨਾਲ ਐਕਸੀਡੈਂਟ ਹੋਇਆ, ਇੰਨੀ ਚੁਸਤੀ ਦੇ ਨਾਲ ਪੁਲਿਸ ਨੇ ਗੱਡੀ ਕੱਢੀ, ਬ੍ਰੇਕ ਬੱਸ ਦੀ ਆ ਕੇ ਬਿਲਕੁਲ ਐਕਟਿਵਾ ਦੇ ਨਾਲ ਲੱਗ ਗਈ। ਦੇਖਣ ਨੂੰ ਇਹ ਲੱਗਦਾ ਸੀ ਵੀ ਬੱਸ ਦੇ ਨਾਲ ਐਕਸੀਡੈਂਟ ਹੋਇਆ ਜੀ ਐਕਟਿਵਾ ਦਾ।
ਜੀ।
ਨੇਰਗਰਦੀ ਉੱਥੇ ਇੰਨੀ ਆ ਗਈ ਵੀ ਬੰਦੇ ਵੀ ਬਦਲਤੇ, ਗੱਡੀ ਵੀ ਬਦਲਤੀ, ਉਲਟ ਉਹੀ ਬੱਸ ਜਿੰਨਾ ਚਿਰ ਭੋਗ ਨਹੀਂ ਪਿਆ, ਫੈਸਲਾ ਨਹੀਂ ਹੋਇਆ, ਉਹੀ ਬੱਸ ਚਾਹੇ ਜੁਝਾਰ ਦੀ ਹੈ ਕੋਈ ਵੀ, ਮੈਂ ਨਹੀਂ ਕਿਸੇ ਦੀ ਤੇਰ ਮੇਰ ਕਰਦਾ ਜੀ ਜਾਂ ਮੈਂ ਕਿਸੇ ਦੀ ਵਿਰੋਧਤਾ ਜਾਂ ਪੱਖਪਾਤੀ ਕਰਦਾ।
ਜੀ ਜੀ ਜੀ।
ਲੇਕਿਨ ਉਹ ਜੁਝਾਰ ਬੱਸ ਸੀਗੀ, 10 ਦਿਨ ਮੋਰਿੰਡੇ 'ਚ ਖੜੀ ਰਹੀ, 12 ਦਿਨ, ਉਸ ਤੋਂ ਬਾਅਦ ਭੋਗ ਪੈਣ ਤੋਂ ਬਾਅਦ ਉਹਨਾਂ ਦਾ ਫੈਸਲਾ ਹੋਇਆ, ਬੱਸ ਬਾਹਰ ਹੋਈ। ਕਹਿਣ ਦਾ ਮਤਲਬ ਹੈ ਕਸੂਰਵਾਰ ਜਿਹੜਾ ਸੀਗਾ ਉਹ ਬਚ ਨਿਕਲਿਆ। ਸਰਕਾਰ ਦੀ ਐਸਐਸਐਫ ਸੜਕ ਸੁਰੱਖਿਆ ਫੋਰਸ ਵਾਲੇ ਗੱਡੀ ਅੰਦਰ ਹੁੰਦੀ, ਬੰਦੇ ਅੰਦਰ ਹੁੰਦੇ, ਫਿਰ ਅਸੀਂ ਮੰਨਦੇ ਵੀ ਹਾਂ ਸਰਕਾਰ ਨੇ ਸਹੀ ਕਰਿਆ ਜਾਂ ਸਹੀ ਪੈਸਾ ਲਾ ਰਹੀ ਹੈ ਜੀ। ਕਿੱਧਰ ਨੂੰ ਲਾ ਰਹੀ ਹੈ ਸਰਕਾਰ ਪੈਸੇ ਜੀ?
ਸ਼ਰਮਾ ਜੀ, ਮੈਂ ਤੁਹਾਨੂੰ ਪੈਸੇ ਤੋਂ ਗੱਲ ਕਰ ਦੇਣਾ ਕਿ ਜੋ ਤੁਸੀਂ ਆਪਣੀ ਗੱਲ ਕੀਤੀ ਹੈ, ਮੈਂ ਵੀ ਇੱਕ ਆਪਣਾ ਯਾਨੀ ਪਰਸਨਲ ਸ਼ੇਅਰ ਕਰਦਾ, ਮੇਰਾ ਤਾਂ ਨਹੀਂ ਹੈ, ਖੈਰ ਪਟਿਆਲੇ ਸ਼ਹਿਰ ਨਾਲ ਰਿਲੇਟਡ ਹੈ। ਮੈਂ ਨਾਮ ਨਹੀਂ ਲੈਂਦਾ, ਮੇਰੇ ਕੋਲ ਸਾਰਾ ਡਾਟਾ ਹੈ, ਮੇਰੀ ਗੱਲਬਾਤ ਵੀ ਹੋਈ ਪਈ ਹੈ ਅਫਸਰਾਂ ਨਾਲ। ਦੋ ਤਿੰਨ ਚੌਂਕ ਨੇ ਪਟਿਆਲਾ ਦੇ, ਫੁਹਾਰਾ ਚੌਂਕ, ਸ਼ੇਰਾਂ ਵਾਲਾ ਗੇਟ, ਜਾਂ ਖਾਸ ਕਰ ਫੁਹਾਰਾ ਚੌਂਕ ਕਰ ਲੈਂਦੇ ਹਾਂ, ਜਿਵੇਂ ਤੁਸੀਂ ਵਾਈ ਦੀ ਗੱਲ ਕੀਤੀ, ਇਹ ਚਾਰ ਚਾਰ ਸੜਕਾਂ ਨਿਕਲਦੀਆਂ ਔਰ ਉੱਥੇ ਨਾ ਕੋਈ ਭੀੜ ਨਹੀਂ ਹੁੰਦੀ, ਆਵਾਜਾਈ ਸਿੰਪਲ ਰਹਿੰਦੀ ਹੈ ਕਿਉਂਕਿ ਲਾਈਟਾਂ ਨਹੀਂ ਹੈ। ਪਰ ਜਿਸ ਦਿਨ ਹੀ ਉੱਥੇ ਟ੍ਰੈਫਿਕ ਵਾਲੇ ਇੱਕ ਭਾਈ ਸਾਹਿਬ ਨੇ ਖੜ ਜਾਂਦੇ ਨੇ ਇਕੱਲੇ ਇੱਕ, ਯਾਨੀ ਚਾਰ ਰੋਡਾਂ ਨੂੰ ਇੱਕੋ ਭਾਈ ਸਾਹਿਬ ਸੰਭਾਲਦੇ ਨੇ, ਉਸ ਦਿਨ ਹੀ ਉੱਥੇ ਭੀੜ ਹੋ ਜਾਂਦੀ ਹੈ, ਠੀਕ ਹੈ। ਔਰ ਮੇਰੀ ਇੱਕ ਦੋ ਵਾਰ ਉਹਨਾਂ ਨਾਲ ਕਾਫੀ ਬਹਿਸਬਾਜ਼ੀ ਹੋਈ। ਸ਼ਾਮ ਨੂੰ ਜਦੋਂ ਮੈਂ ਘਰ ਜਾਂਦਾ ਹੁੰਦਾ, ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਜਦੋਂ ਵੀ ਤੁਸੀਂ ਖੜਦੇ ਹੋ, ਤੁਸੀਂ ਤਾਂ ਦੇਖੋ ਇੱਕ ਰੋਡ ਕਲੀਅਰ ਕਰਾਉਂਦੇ ਹੋ, ਬਾਕੀ ਤਿੰਨ ਰੋਡਾਂ ਦੇ ਬੰਦੇ ਕਿੱਥੇ ਹੈ? ਉਹ ਪਤਾ ਹੀ ਕਹਿੰਦੇ ਨੇ, ਕਹਿੰਦੇ ਤੁਸੀਂ ਪ੍ਰੈਸ ਵਾਲੇ ਜ਼ਿਆਦਾ ਬੋਲਦੇ ਹੋ। ਦੇਖੋ, ਉਹ ਕਹਿੰਦੇ ਤੁਹਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ। ਔਰ ਵਾਕਈ ਸ਼ਰਮਾ ਜੀ, ਇਹ ਸੱਚਾਈ ਹੈ, ਜਦੋਂ ਨਹੀਂ ਹੁੰਦੇ ਨਾ ਤਾਂ ਲੋਕ ਆਰਾਮ ਨਾਲ ਲੰਘ ਰਹੇ ਹੁੰਦੇ ਆ ਉੱਥੇ। ਕਦੇ ਅਜਿਹੀ ਕੋਈ ਘਟਨਾ ਹੋਈ ਵੀ ਨਹੀਂ, ਅਸੀਂ ਵੀ ਚਾਹੁੰਦੇ ਨਾ ਹੋਵੇ।
ਦੇਖੋ ਸੋਢੀ ਸਾਹਿਬ, ਪੁਲਿਸ, ਟ੍ਰੈਫਿਕ ਪੁਲਿਸ ਪ੍ਰੈਸ ਨੂੰ ਦੇਖ ਕੇ ਤਾਂ ਇਹ ਸਮਝ ਲੈਂਦੇ ਆ ਵੀ ਇੱਟ ਕੁੱਤੇ ਦਾ ਵੈਰ ਹੁੰਦਾ ਜੀ ਜਿਵੇਂ।
ਦੱਸੋ।
ਦੇਖੋ, ਸੱਚਾਈ ਦਿਖਾਉਣੀ ਹੈ ਮੀਡੀਆ ਨੇ, ਸੱਚਾਈ ਦਿਖਾਉਣੀ। ਤੁਸੀਂ ਚੰਗੇ ਕੰਮ ਕਰੋ, ਤੁਹਾਡੀ ਸ਼ਲਾਘਾ ਦੇ aone punjabi tv ਪਰ ਇੱਕ ਪਤਾ ਨਹੀਂ ਪੇਜ ਪਰ ਕਿੰਨੀਆਂ ਕੁ ਖਬਰਾਂ ਚੱਲ ਰਹੀਆਂ ਜਿਹੜੀ ਪੁਲਿਸ ਦੀ ਸ਼ਲਾਘਾ ਕਰ ਰਿਹਾ ਚੈਨਲ ਜੀ।
ਜੀ ਜੀ ਜੀ
ਪੱਤਰਕਾਰ ਤੁਹਾਡੀ ਸ਼ਲਾਘਾ ਕਰਦੇ, ਤੁਸੀਂ ਸ਼ਲਾਘਾ ਵਾਲੇ ਕੰਮ ਕਰੋ ਜੀ, ਸਰਕਾਰ ਸ਼ਲਾਘਾ ਦੇ ਕੰਮ ਕਰੂਗੀ, ਚੈਨਲ ਸ਼ਲਾਘਾ ਕਰੂਗੀ ਜੀ।
ਜੀ
ਅਗਰ ਸਰਕਾਰ ਨਹੀਂ ਕਰੂਗੀ ਜਾਂ ਸਰਕਾਰ ਲੋਕਾਂ ਨਾਲ ਧੱਕੇਸ਼ਾਹੀ ਕਰੂਗੀ, ਲੋਕਾਂ ਵਾਸਤੇ ਚੈਨਲ ਹੈ, ਲੋਕਾਂ ਦੀ ਆਵਾਜ਼ ਉਠਾਉਣੇ ਵਾਸਤੇ ਚੈਨਲ ਹੈ, ਇੱਕ ਇਦਾਂ ਦਾ ਚੈਨਲ ਹੈ aone punjabi tv channel ਜਿਹਦੇ ਤੇ ਬੰਦਾ ਆ ਕੇ ਆਪਣੀ ਹਰ ਇੱਕ ਗੱਲ ਬੋਲ ਸਕਦਾ, ਕਮ ਸੇ ਕਮ ਜੇ ਜ਼ਿਆਦਾ ਨਹੀਂ ਤਾਂ 11 ਤੋਂ 11:30, 4 ਤੋਂ 4:30 ਵਾਲੇ ਲਾਈਵ ਦੇ ਵਿੱਚ।
ਜੀ
ਇਹ ਮਤਲਬ ਸਾਡੇ ਵਾਸਤੇ ਇੱਕ ਚੈਨਲ ਨੇ ਜਰੀਆ ਬਣਾਇਆ ਹੋਇਆ, ਸਾਡੀਆਂ ਗੱਲਾਂ, ਆਮ ਬੰਦੇ ਦੀ ਗੱਲ ਸਰਕਾਰਾਂ ਤੱਕ ਪਹੁੰਚੇ।
ਜੀ
ਨਹੀਂ ਅਸੀਂ ਕੋਈ ਚਿੱਠੀ ਵੀ ਪਾਉਣੀ ਹੋਵੇ, ਅਸੀਂ ਪ੍ਰਧਾਨ ਮੰਤਰੀ ਤੱਕ ਆਪਣੀ ਆਵਾਜ਼ ਨਹੀਂ ਪਹੁੰਚਾ ਸਕਦੇ, ਸੀਐਮ ਸਾਹਿਬ ਤੱਕ ਅਸੀਂ ਆਵਾਜ਼ ਨਹੀਂ ਪਹੁੰਚਾ ਸਕਦੇ, ਲੇਕਿਨ ਇਸ ਚੈਨਲ ਤੇ ਆ ਕੇ ਪਹੁੰਚਾ ਸਕਦੇ ਹਾਂ।
ਜੀ।
ਅਗਰ ਚੈਨਲ ਦੇ ਨਾਲ ਇਹ ਪੁਲਿਸ ਇਦਾਂ ਦੇ ਬਿਹੇਵ ਕਰਦੀ ਹੈ ਤਾਂ ਫਿਰ ਉਹੀ ਗੱਲ ਹੋ ਜਾਂਦੀ ਹੈ ਵੀ ਸਰਕਾਰਾਂ ਦਾ ਕੋਈ ਡਰ ਨਹੀਂ ਜਾਂ ਸਿਸਟਮ ਦਾ ਕੋਈ ਡਰ ਨਹੀਂ ਜਿਹੜਾ ਲੋਕਾਂ ਨੂੰ।
ਕਿਉਂਕਿ ਸ਼ਰਮਾ ਜੀ ਦੇਖੋ, ਮੈਂ ਇਹ ਗੱਲ ਕਹਿਣਾ ਵੀ ਦੇਖੋ ਆਪਣਾ ਚੈਨਲ ਦਾ ਮਕਸਦ ਹੀ ਹੈ ਵੀ ਨਿਡਰ ਨਿਰਪੱਖ ਸੱਚ ਬੋਲੋ, ਠੀਕ ਹੈ? ਤੁਸੀਂ ਸਹੀ ਕਿਹਾ, ਸਾਡਾ ਫਰਜ਼ ਬਣਦਾ ਲੋਕਾਂ ਦੀ ਆਵਾਜ਼ ਉਠਾਉਣਾ ਤੇ ਪਰ ਹਾਂ ਠੀਕ ਹੈ, ਕਈ ਵਾਰ ਕੁਝ, ਅਸੀਂ ਸਾਰੇ ਨਹੀਂ ਕਹਿੰਦੇ, ਕੁਝ ਪੁਲਿਸ ਅਫਸਰ ਅਧਿਕਾਰੀ ਅਜਿਹੇ ਨੇ ਜਿਹੜੇ ਕਿ ਆਵਾਜ਼ ਦਬਾਉਂਦੇ ਨੇ, ਅਸੀਂ ਉਹ ਵੀ ਉਠਾਉਂਦੇ ਹਾਂ ਮੁੱਦੇ। ਪਰ ਮੈਨੂੰ ਇਹ ਗੱਲ ਸ਼ਰਮਾ ਜੀ ਸਮਝ ਨਹੀਂ ਆਉਂਦੀ ਕਿ ਇੱਕ ਵਾਰ ਤਾਂ ਰੋਜ਼ ਖਬਰਾਂ ਆਉਂਦੀਆਂ ਜੀ 2 ਕਿਲੋ ਹੀਰੋਇਨ ਫੜੀ ਗਈ, ਪਿਸਟਲਾਂ ਫੜੀਆਂ ਗਈਆਂ, ਉਹ ਜੇਲ੍ਹ ਚੋਂ ਮੋਬਾਈਲ ਫੋਨ ਬਰਾਮਦ ਹੋ ਗਏ, ਚਲੋ ਮੰਨ ਲੈਂਦੇ ਫੜੇ ਗਏ, ਪਰ ਜੇ ਇੰਨਾ ਨਸ਼ਾ ਫੜਿਆ ਜਾ ਰਿਹਾ, ਮੈਂ ਸਿੱਧਾ ਭਗਵੰਤ ਮਾਨ ਸਰਕਾਰ ਨੂੰ ਆਪਣੇ ਚੈਨਲ ਤੇ ਤੁਹਾਡੇ ਜਰੀਏ ਸਵਾਲ ਕਰਦਾ, ਜੇ ਤੁਸੀਂ ਇੰਨਾ ਨਸ਼ਾ ਇੰਨੇ ਹਥਿਆਰ ਫੜਦੇ ਹੋ ਤਾਂ ਫਿਰ ਕ੍ਰਾਈਮ ਤੇ ਨਸ਼ਾ ਕਿਉਂ ਨਹੀਂ ਰੁਕ ਰਿਹਾ ਦੇਖੋ ਪੰਜਾਬ 'ਚ?
ਦੇਖੋ, ਸਿਰਫ ਕਹਿਣ ਦੀਆਂ ਗੱਲਾਂ ਹੈ ਜੀ। ਵੀਡੀਓ ਬਹੁਤ ਅੱਛੀ ਹੁੰਦੀ ਹੈ, ਬਾਈਟ ਬਹੁਤ ਅੱਛੀ ਹੁੰਦੀ ਹੈ, ਕਿਸੇ ਮੰਤਰੀ ਦੀ ਸੁਣ ਲਓ, ਕਿਸੇ ਐਮਐਲਏ ਦੀ, ਮੰਤਰੀ ਐਮਐਲਏ ਦੀ ਤਾਂ ਆਉਂਦੀ ਹੋਣੀ ਜੀ, ਅਫਸੋਸ ਤਾਂ ਇਹੀ ਹੈ ਜੀ।
ਜੀ ਜੀ ਜੀ।
ਮਾਨ ਸਾਹਿਬ ਦੀ ਆਉਂਦੀ ਹੈ, ਉਹਦੇ 'ਚ ਬਹੁਤ ਵਧੀਆ ਵਧੀਆ ਸ਼ਬਦ ਹੁੰਦੇ ਆ ਜੀ, ਬਹੁਤ ਵਧੀਆ ਲਹਿਜਾ ਹੁੰਦਾ ਮਾਨ ਸਾਹਿਬ ਦਾ ਗੱਲ ਕਰਨ ਦਾ। ਲੇਕਿਨ ਮੈਂ ਬਾਰ-ਬਾਰ ਕਹਿਣਾ ਹੁੰਦਾ ਵੀ ਮਾਨ ਸਾਹਿਬ, ਗਰਾਊਂਡ ਜ਼ੀਰੋ ਤੇ ਜਾ ਕੇ ਤੁਸੀਂ ਜਿਹੜੇ ਐਲਾਨ ਕਰਦੇ ਆ ਜਾਂ ਜਿਹੜੀਆਂ ਤੁਸੀਂ ਲੋਕਾਂ ਨੂੰ ਸਹੂਲਤਾਂ ਦਿੰਦੇ ਆ, ਗਰਾਊਂਡ ਜ਼ੀਰੋ ਤੇ ਜਾ ਕੇ ਚੈੱਕ ਕਰਾਉਣਾ ਵੀ ਤੁਹਾਡਾ ਫਰਜ਼ ਹੈ ਜੀ। ਤੁਸੀਂ ਐਲਾਨ ਕਰਕੇ ਪੈਸਾ ਦੇ ਕੇ ਨਿਕਲ ਜਾਂਦੇ, ਅਸੀਂ ਨਹੀਂ ਕਹਿੰਦੇ ਵੀ ਅਸੀਂ ਸੀਐਮ ਪੈਸੇ ਨਹੀਂ ਦਿੰਦਾ ਜਾਂ ਸੀਐਮ ਐਲਾਨ ਝੂਠੇ ਕਰਦਾ, ਲੇਕਿਨ ਅੱਗੇ ਤੱਕ ਉਹ ਪੈਸਾ ਪਹੁੰਚ ਪਾਉਂਦਾ, ਅੱਗੇ ਤੱਕ ਉਹ ਲੋਕਾਂ ਨੂੰ ਸਹੂਲਤ ਮਿਲਦੀ ਹੈ, ਲੋਕਾਂ ਤੱਕ ਉਹ ਪੈਸੇ ਦੀ ਜਿਹੜੀ ਪਹੁੰਚ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਵੀ ਤੁਹਾਡਾ ਚੈੱਕ ਕਰਨ ਦਾ ਫਰਜ਼ ਹੈ। ਲੇਕਿਨ ਸਰਕਾਰ ਦੇ ਕੇ ਭੁੱਲ ਜਾਂਦੀ ਹੈ, ਉਹ ਗਲਤ ਲੋਕਾਂ ਦੇ ਹੱਥ ਪੈਸਾ ਲੱਗ ਜਾਂਦਾ, ਲੋਕਾਂ ਤੱਕ ਆਉਂਦਾ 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 ਪੈਸਾ ਜਿਹਨੂੰ ਕਹਿੰਦੇ ਨੇ ਹੱਥ ਹੀ ਨਿਕਲ ਜਾਂਦਾ, ਬਾਅਦ ਚ ਪੂਛ ਰਹਿ ਜਾਂਦੀ ਹੈ ਜੀ।
ਸ਼ਰਮਾ ਜੀ, ਇੱਕ ਨਾ ਪੰਜਾਬੀ ਗਾਇਕ ਨੇ ਇੱਕ ਗਾਣਾ ਗਾਇਆ ਸੀ, ਉਹ ਬਾਅਦ ਚੋਂ ਬੈਨ ਵੀ ਕਰ ਦਿੱਤਾ ਗਿਆ ਸੀ, ਤੁਹਾਨੂੰ ਵੀ ਤੁਸੀਂ ਦੇਖਿਆ ਵੀ ਹੋਣਾ, ਫੇਸਬੁੱਕ ਤੇ ਬੜਾ ਚੱਲਿਆ, ਰਣਜੀਤ ਬਾਵੇ ਦਾ। ਉਹਨਾਂ ਨੇ 4 ਦਿਨ ਗਾਈਆਂ ਸੀ ਵੀ ਚਿੱਟਾ ਵਿਕਦਾ ਨਹੀਂ, ਸਰਕਾਰਾਂ ਵਿਕਾਉਂਦੀਆਂ ਤਾਂ ਚਿੱਟਾ ਵਿਕਦਾ, ਤਾਂ ਸਾਡੇ ਮਾਵਾਂ ਦੇ ਬੱਚੇ ਯਾਨੀ ਕਿ ਮੌਤ ਦੇ ਘਾਟ ਉਤਰਦੇ ਨੇ। ਫਿਰ ਤਾਂ ਉਹ ਗੱਲ ਸਹੀ ਸੀਗੀ, ਫਿਰ ਤਾਂ ਦੇਖੋ ਰਣਜੀਤ ਬਾਵਾ ਨੇ ਸੱਚ ਬੋਲਤਾ ਤਾਂ ਹੀ ਉਹਨਾਂ ਦਾ ਗਾਣਾ ਬੈਨ ਕਰਾਇਆ ਗਿਆ।
ਦੇਖੋ ਸੋਢੀ ਸਾਹਿਬ, ਮੈਂ ਖੁਦ ਪੰਜਾਬੀ ਗੀਤ ਲਿਖਦਾ ਜੀ, ਮੈਂ ਖੁਦ ਰਾਈਟਰ ਹਾਂ, ਲੇਕਿਨ ਸਾਡੀ ਆਵਾਜ਼, ਸਾਡੇ ਸ਼ਬਦ ਲੋਕਾਂ ਤੱਕ ਪਹੁੰਚਾਉਣੇ ਆ, ਸਾਨੂੰ ਸੋਚ ਕੇ ਲਿਖਣੇ ਪੈਂਦੇ ਆ।
ਜੀ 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 ਜੀ,
ਅਸੀਂ ਸਰਕਾਰਾਂ ਦੇ ਖਿਲਾਫ, ਪੁਲਿਸ ਦੇ ਖਿਲਾਫ ਅਗਰ ਕੋਈ ਗਾਣਾ ਗੀਤ ਲਿਖੂਗੇ ਤਾਂ ਸਾਡੇ ਤੇ ਪਰਚੇ ਹੋ ਜਾਣੇ ਜੀ।
ਸਹੀ ਗੱਲ ਹੈ
ਅਗਰ ਮੀਡੀਆ ਸੱਚ ਬੋਲੂਗਾ, ਮੀਡੀਆ ਤੇ ਪਰਚੇ ਹੋ ਜਾਣੇ। ਜਿਵੇਂ ਤੁਸੀਂ ਉਦਾਹਰਨ ਦਿੱਤੀ ਹੈ ਵੀ ਟ੍ਰੈਫਿਕ ਪੁਲਿਸ ਵਾਲਾ ਇਦਾਂ ਬੋਲਦਾ ਸੀ ਜੀ।
ਜੀ।
ਦੇਖੋ, ਆਵਾਜ਼ ਚੁੱਕੀ ਕਿਵੇਂ ਜਾਵੇ ਜੀ, ਜਾਂ ਆਵਾਜ਼ ਚੁੱਕਣ ਦਾ ਸਾਨੂੰ ਅਧਿਕਾਰ ਕਦੋਂ ਦਿੱਤਾ ਜਾਵੇਗਾ? ਠੀਕ ਹੈ, ਅਸੀਂ ਅੱਜ ਕਹਿੰਦੇ ਹਾਂ ਵੀ ਅਸੀਂ ਆਜ਼ਾਦ ਹਾਂ, ਪਰ ਅਸੀਂ ਆਜ਼ਾਦ ਨਹੀਂ ਜੀ। ਤੁਸੀਂ ਬੋਲ ਕੇ ਤਾਂ ਦਿਖਾ ਦਿਓ ਜੀ। ਮੈਂ ਹੀ ਇਸੀ ਚੈਨਲ ਤੇ ਸਰਕਾਰ ਦੇ ਉਲਟ ਬੋਲ ਦਿੰਦਾ ਜਾਂ ਪੁਲਿਸ ਡਿਪਾਰਟਮੈਂਟ ਦੇ ਉਲਟ ਬੋਲ ਦਿੰਦਾ, ਚਲੋ ਇਹਦੇ ਅਸੀਂ ਸੱਚਾਈ ਦੱਸਦੇ ਹਾਂ।
ਜੀ ਜੀ।
ਉਲਟ ਬੋਲਣਾ ਕੁਝ ਹੋਰ ਹੁੰਦਾ, ਅਗਰ ਉਲਟ ਬੋਲ ਦਿੰਦਾ ਫਿਰ ਅੱਜ ਮੇਰੇ ਪਰ ਪਰਚੇ ਹੋ ਜਾਣਗੇ। ਮੇਰੀ ਆਵਾਜ਼ ਚੁੱਕਣ ਦੀ ਜਿਹੜੀ ਕਹਿੰਦੇ ਨੇ ਹੁੰਦੇ ਆ, ਉਹ ਸਾਡੇ ਕੋਲ ਰਸਤਾ ਹੀ ਨਹੀਂ ਬਚਿਆ। ਗੀਤਾਂ ਦੇ ਵਿੱਚ ਆਵਾਜ਼ ਚੱਕੀ ਜਾਂਦੀ ਹੈ ਜੀ, ਚੈਨਲਾਂ ਤੇ ਆਵਾਜ਼ ਚੱਕੀ ਜਾਂਦੀ ਹੈ, ਆਪਣੇ ਪੋਸਟਾਂ 'ਚ ਆਵਾਜ਼ ਚੱਕੀ ਜਾਂਦੀ ਹੈ। ਕੋਈ ਪੋਸਟ ਪਾ ਦੂਗਾ, ਉਹਦੇ ਤੇ ਬੈਨ ਹੋ ਜਾਂਦਾ ਜੀ। ਇਹ ਧੱਕੇਸ਼ਾਹੀ ਕਦੋਂ ਬੰਦ ਹੋਊਗੀ? ਇਹੀ ਤਾਂ ਸਵਾਲ ਹੈ ਜੀ ਸਾਡਾ।
ਔਰ ਸ਼ਰਮਾ ਜੀ ਦੇਖੋ, ਮੈਂ ਦੁਬਾਰਾ ਆਉਣਾ ਕਿ ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀ, ਸ਼ਾਇਦ ਲੁਧਿਆਣੇ ਦੀ ਖਬਰ ਹੈ, ਉਹ ਇੱਕ ਔਰਤ ਦਾ ਕਤਲ ਕਰਤਾ ਉਹਦੇ ਪਤੀ ਵੱਲੋਂ, ਹੈ ਨਾ, ਤੇ ਉਹਦੇ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮੈਂ ਉੱਥੇ ਦੁਬਾਰਾ ਆਉਣਾ ਕਿ ਦੇਖੋ ਸਾਰਾ ਕੁਝ ਹੁੰਦਾ ਹੈ, ਬਸ ਗੱਲ ਆਉਂਦੀ ਹੈ ਕਿ ਪਰਿਵਾਰ ਇਨਸਾਫ ਮੰਗਦੇ ਰਹਿੰਦੇ ਹੈ ਤੇ ਪੁਲਿਸ ਪ੍ਰਸ਼ਾਸਨ ਕੋਲ ਇੱਕੋ ਜਵਾਬ ਹੁੰਦਾ ਹੈ, ਅਸੀਂ ਕਾਰਵਾਈ ਕਰ ਰਹੇ ਹਾਂ, ਜਦ ਕਿ ਇਹਨਾਂ ਕੋਲ ਸਾਰੀਆਂ ਸੀਸੀਟੀਵੀ ਫੁਟੇਜ ਵੀ ਹੁੰਦੀਆਂ, ਬਕਾਇਦਾ ਬੰਦੇ ਦਾ ਰੋਲ ਵੀ ਹੁੰਦਾ, ਪਰ ਫਿਰ ਕਾਰਵਾਈ ਸਿਰੇ ਨਹੀਂ ਪੜਦੀ। ਔਰ ਮੈਂ ਇਕੱਲਾ ਦੇਖੋ, ਇਹਦੇ ਵੀ ਤੁਹਾਡਾ ਕੇਸ ਵੀ ਆਉਂਦਾ, ਯਾਦ ਹੈ ਤੁਹਾਨੂੰ? ਅੱਜ ਤੋਂ 15-20 ਦਿਨ ਬਾਅਦ ਤੁਹਾਡੀ ਆਪਾਂ ਖਬਰ ਨਸ਼ਰ ਕੀਤੀ ਸੀ ਇਹ ਕਿ ਪੁਲਿਸ ਕੋਲ ਇੱਕੋ ਬਹਾਨਾ ਫੜਿਆ ਹੋਇਆ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਕਾਰਵਾਈ ਕਿਉਂ ਨਹੀਂ ਕਰਦੇ ਤੁਸੀਂ? 50-50 ਲੱਖ ਲੱਖ ਦਾ ਤਨਖਾਹਾਂ ਲੈ ਰਹੇ ਨੇ ਪੁਲਿਸ ਮੁਲਾਜ਼ਮ, ਇਹਨਾਂ ਨੂੰ ਫਿਰ ਸੀਐਮ ਮਾਨ ਸਾਹਿਬ ਇਹਨਾਂ ਦੇ ਐਕਸ਼ਨ ਕਿਉਂ ਨਹੀਂ ਲੈਂਦੇ?
ਦੇਖੋ ਸੋਢੀ ਸਾਹਿਬ, ਉਹੀ ਤਾਂ ਧੱਕੇਸ਼ਾਹੀ ਦੀ ਅਸੀਂ ਗੱਲ ਕਰਦੇ ਹਾਂ ਜੀ।
ਜੀ
ਤੁਸੀਂ ਹੁਣ ਮੇਰਾ ਜ਼ਿਕਰ ਕੀਤਾ ਜੀ।
ਹਾਂਜੀ ਹਾਂਜੀ।
ਖਰੜ ਥਾਣੇ ਦੇ ਵਿੱਚ ਆਉਣ ਐਮਐਲਏ ਸਾਹਿਬ, ਮੰਤਰੀ ਸਾਹਿਬ ਸਾਡੇ, ਸੌਰੀ, ਐਮਐਲਏ ਅਨਮੋਲ ਗਗਨ ਮਾਨ ਜੀ ਆ ਕੇ ਦੇਖਣ, ਠੀਕ ਆ, ਉਹ ਡਾਇਰੈਕਟ ਨਾ ਆਉਣ।
ਹਾਂਜੀ,
ਦੇਖੋ, ਜਿਹੜੀ ਇੱਕ ਵਿਜ਼ਿਟ ਹੁੰਦੀ ਉਹ ਅਲੱਗ ਚੀਜ਼ ਹੁੰਦੀ ਹੈ, ਇੱਕ ਜਿਹੜਾ ਛਾਪਾ ਮਾਰਨਾ ਉਹ ਅਲੱਗ ਹੁੰਦਾ। ਤੁਸੀਂ ਆਪਣੇ ਤਰੀਕੇ ਨਾਲ ਛਾਪਾ ਮਾਰ ਕੇ ਸਖਤਾਈ ਦੇ ਨਾਲ ਤੁਸੀਂ ਚੈੱਕ ਤਾਂ ਕਰਕੇ ਦੇਖੋ ਵੀ ਸਿਟੀ ਥਾਣੇ 'ਚ ਕਿਆ ਹੋ ਰਿਹਾ, ਥਾਣੇ 'ਚ ਕਿਆ ਹੋ ਰਿਹਾ, ਤੁਹਾਡੇ ਸਰਕਾਰੀ ਵਿਭਾਗਾਂ 'ਚ ਕਿਆ ਹੋ ਰਿਹਾ ਜੀ, ਕੋਰਟ 'ਚ ਕਿਆ ਹੋ ਰਿਹਾ।
ਹਾਂਜੀ ਹਾਂਜੀ,
ਕੋਰਟ 'ਚ ਮਤਲਬ ਜਿਹੜਾ ਸਿਸਟਮ ਚੱਲਦਾ ਜੀ, ਚਲੋ ਠੀਕ ਆ, ਕੋਰਟ ਨੇ ਆਪਣੇ ਕੰਮ ਕਰਨੇ ਹੁੰਦੇ, ਲੇਕਿਨ ਜਿਹੜੀ ਕੋਰਟ ਦੀ ਬਿਲਡਿੰਗ ਉਹਦੇ ਵਿੱਚ ਕਿਆ ਹੋ ਰਿਹਾ ਜੀ, ਉਹ ਤਾਂ ਸਰਕਾਰ ਨੇ ਦੇਖਣਾ ਹੁੰਦਾ, ਸਰਕਾਰ ਦੇ ਹੱਥ ਹੁੰਦਾ ਜੀ।
ਸਹੀ ਗੱਲ ਹੈ।
ਜੇ ਕੋਈ ਆਮ ਬੰਦਾ ਗੱਲ ਕਰਦਾ ਫਿਰ ਤਾਂ ਕਹਿੰਦਾ ਸਰਕਾਰੀ ਪ੍ਰਾਪਰਟੀ ਹੈ ਜੀ। ਸਰਕਾਰੀ ਪ੍ਰਾਪਰਟੀ ਦੇ ਵਿੱਚ ਲੋਕ ਗੁੰਡਾਗਰਦੀ ਕਰਦੇ, ਤੁਸੀਂ ਆ ਕੇ ਤਾਂ ਦੇਖੋ। ਇਹੀ ਚੀਜ਼ਾਂ ਦਾ ਇਹੀ ਸਵਾਲ ਤਾਂ ਸਾਡੇ ਸਾਹਮਣੇ ਜਿਹੜੇ ਖੜੇ ਹੁੰਨੇ ਆ ਵੀ ਅਗਰ ਅਸੀਂ ਆਵਾਜ਼ ਚੱਕਣ ਦੀ ਗੱਲ ਕਰਦੇ ਆ, ਜਾਂ ਅੱਜ ਪੁਲਿਸ ਮੁੱਕਰ ਨਹੀਂ ਸਕਦੀ, ਵਿਭਾਗ ਜਿਹੜੇ ਮੁੱਕਰ ਨਹੀਂ ਸਕਦੇ ਵੀ ਸਾਡੇ ਕੋਲ ਪ੍ਰੂਫ ਨਹੀਂ। ਅੱਜ ਤਾਂ ਪ੍ਰੂਫ ਚੱਲ ਪੰਨੇ ਜੀ ਚੈਨਲਾਂ ਤੇ, ਅੱਜ ਤਾਂ ਪ੍ਰੂਫ ਚੱਲ ਪੰਨੇ ਜੀ ਸੋਸ਼ਲ ਮੀਡੀਆ ਤੇ, ਅੱਜ ਤਾਂ ਕੁਝ ਪਾਉਣ ਦੀ ਲੁਕਾਉਣ ਦੀ ਤੁਸੀਂ ਹਿੰਮਤ ਕਰ ਹੀ ਨਹੀਂ ਸਕਦੇ ਜੀ।
ਮੈਂ ਤੁਹਾਨੂੰ ਇੱਕ ਵੱਡੀ ਉਦਾਹਰਨ ਦੇ ਦਿੰਦਾ ਕਿ ਸਰਕਾਰ ਦੀ ਹੋਈ, ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ 5-6 ਦਿਨ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰ ਦਿੱਤਾ ਗਿਆ।
ਭ੍ਰਿਸ਼ਟਾਚਾਰ, ਉਹ ਰਿਸ਼ਵਤ ਲੈਂਦੇ ਸੀ। ਹਾਂ, ਉਹ ਸਸਪੈਂਡ ਕਿਉਂ ਹੋਏ? ਲੋਕਾਂ ਨੇ ਪਹਿਲਾਂ ਬਹੁਤ ਦਰਖਾਸਤਾਂ ਦਿੱਤੀਆਂ ਪਰ ਕੋਈ ਕਾਰਵਾਈ ਨਹੀਂ ਹੋਈ। ਪਰ ਅਸੀਂ ਸ਼ਲਾਘਾ ਕਰਦੇ ਹਾਂ ਆਪ ਪਾਰਟੀ ਦੇ ਐਮਐਲਏ ਜਿਹੜੇ ਉੱਥੇ ਦੇ ਨੇ ਮੁਕਤਸਰ ਸਾਹਿਬ ਦੇ, ਉਹਨਾਂ ਨੇ ਫਿਰ ਮਾਨ ਸਾਹਿਬ ਨਾਲ ਅਤੇ ਹੋਰ ਕੇਂਦਰੀ ਮੰਤਰੀਆਂ ਮੀਟਿੰਗ ਕੀਤੀ ਵੀ ਹਾਂ, ਜਿਹੜੀ ਮੁਕਤਸਰ ਸਾਹਿਬ ਦੇ ਡੀਸੀ ਸਾਹਿਬ ਇੱਦਾਂ ਬਦਨਾਮ ਹੋ ਰਹੇ ਨੇ, ਸਰਕਾਰ ਦਾ ਨਾਮ ਆ ਰਿਹਾ। ਠੀਕ ਹੈ, ਮਾਨ ਸਾਹਿਬ ਨੇ ਵਧੀਆ ਕੰਮ ਕੀਤਾ, ਮੈਂ ਨਹੀਂ ਕਹਿੰਦਾ, ਮਾਨ ਸਾਹਿਬ ਨੇ ਵਧੀਆ ਕੰਮ ਕੀਤਾ, ਉਹ ਤੁਰੰਤ ਹੀ ਸਸਪੈਂਡ ਕਰ ਦਿੱਤੇ ਗਏ। ਹਾਲਾਂਕਿ ਇਹ ਗੱਲ ਵੀ ਆਖੀ ਗਈ ਹੈ ਅਫਸਰਾਂ ਵੱਲੋਂ ਵੀ ਹਾਂ ਵੀ ਅਸੀਂ ਜਿਹੜੇ ਇਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਪੈਸਾ ਲੈਂਦੇ ਸੀ, ਕਿੱਥੇ ਪੈਸਾ ਜਾਂਦਾ ਸੀ, ਉਹ ਹੁਣ ਰਿਮਾਂਡ ਤੇ ਨੇ, ਅਸੀਂ ਰਿਕਵਰ ਕਰਾਂਗੇ। ਚਲੋ ਠੀਕ ਹੈ, ਪਰ ਇੱਕ ਕੰਮ ਸ਼ਲਾਘਾਯੋਗ ਕਰਿਆ, ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਇਹ ਐਕਸ਼ਨ ਹੋਇਆ ਮੁਕਤਸਰ ਸਾਹਿਬ ਦੇ ਵਿੱਚ? ਹਾਂ, ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਨਵੇਂ ਨਵੇਂ ਭਗਵੰਤ ਮਾਨ ਸਾਹਿਬ ਨੇ ਬਹੁਤ ਸਾਰੇ ਪਟਵਾਰੀ ਕੀਤੇ ਸੀਗੇ ਬਰਖਾਸਤ, ਯਾਦ ਹੋਣਾ ਤੁਹਾਨੂੰ, ਰਿਸ਼ਵਤ ਲੈਂਦੇ। ਇਹ ਹੁਣ ਬਹੁਤ ਦੇਰ ਬਾਅਦ ਇੱਕ ਨਵਾਂ ਐਕਸ਼ਨ ਆਇਆ। ਜੇ ਐਜੇ ਐਕਸ਼ਨ ਹੋਣ, ਚਾਹੇ ਉਹ ਪੁਲਿਸ ਵਾਲੇ ਹੋਣ, ਚਾਹੇ ਉਹ ਟ੍ਰੈਫਿਕ ਵਾਲੇ ਹੋਣ, ਚਾਹੇ ਕੋਈ ਵੀ ਸਰਕਾਰੀ ਅਧਿਕਾਰੀ ਹੈ, ਕੋਈ ਵੀ ਕੰਪਨੀ ਹੈ, ਜੋ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਉਹਨਾਂ ਤੋਂ ਪੈਸੇ ਮੰਗ ਰਹੇ ਨੇ, ਉਹਨਾਂ ਦੀ ਕਾਰਵਾਈ ਨਹੀਂ ਕਰ ਰਹੇ, ਜੇ ਕੋਈ ਵੀ ਯਾਨੀ ਕਿ ਐਮਐਲਏ ਅੱਗੇ ਆਏ, ਆਪਣੀ ਆਵਾਜ਼ ਉਠਾਏ। ਦੇਖੋ, ਐਮਐਲਏ ਮੈਂ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੇ ਖਾਸ ਹੁੰਦੇ ਨੇ, ਤਾਂ ਪੁਲਿਸ ਪ੍ਰਸ਼ਾਸਨ ਦੇ ਇਹਨਾਂ ਦੇ ਅੰਡਰ ਹੁੰਦਾ। ਤਾਂ ਅਜਿਹੀਆਂ ਜਿਹੜੀਆਂ ਵਾਰਦਾਤਾਂ, ਚਾਹੇ ਉਹ ਕਤਲ ਹੈ, ਚਾਹੇ ਉਹ ਫਾਇਰਿੰਗ ਹੈ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਜੇਲ੍ਹਾਂ ਵਿੱਚ ਜੋ ਕੁਝ ਹੋ ਰਿਹਾ, ਇਹ ਜਲਦੀ ਨੱਥ ਪਾਈ ਜਾ ਸਕਦੀ ਹੈ। ਦੇਖੋ
ਦੇਖੋ ਸੋਢੀ ਸਾਹਿਬ, ਤੁਸੀਂ ਅੱਜ ਸਸਪੈਂਡ ਹੋਇਆਂ ਦੀ ਲੜੀ ਕੱਢ ਕੇ ਦੇਖ ਲਓ ਸਰਕਾਰ ਦੀ ਜਿਹੜੀ 2.5 2.75 ਸਾਲ ਦੀ ਕਾਰਜਕਾਰੀ, ਉਹਦੇ ਵਿੱਚ ਕੱਢ ਲਓ, ਬਾਕੀ ਛੱਡ ਦਿਓ ਜੀ।
ਜੀ, ਜੀ ਜੀ
ਵੀ ਕਿੰਨੇ ਲੋਕ ਸਸਪੈਂਡ ਹੋਏ ਆ, ਕਿੰਨੇ ਲੋਕਾਂ ਨੂੰ ਕੱਢਿਆ ਗਿਆ, ਕਿੰਨੇ ਲੋਕਾਂ ਦੀਆਂ ਨੌਕਰੀਆਂ ਤੋਂ ਹਟਾਇਆ ਗਿਆ ਜੀ, ਕਿੰਨੇ ਲੋਕਾਂ ਪਰ ਕੇਸ ਚੱਲਦਾ, ਕਿੰਨੇ ਲੋਕ ਅੰਦਰ ਹੈ ਜੀ।
ਜੀ, ਜੀ।
ਲੇਕਿਨ ਇਹ ਚੀਜ਼ਾਂ ਰੁਕ ਰਹੀਆਂ ਜੀ?
ਜੀ ਨਹੀਂ।
ਕਿਉਂ ਨਹੀਂ ਰੁਕ ਰਹੀਆਂ? ਕਿਉਂਕਿ ਉਹ ਸਿਰਫ ਇੱਕ ਦਿਖਾਉਣ ਦੀ ਪ੍ਰਕਿਰਿਆ ਹੁੰਦੀ ਹੈ। ਸਸਪੈਂਡ ਹੋ ਜਾਂਦਾ ਬੰਦਾ, 3 ਮਹੀਨੇ ਬਾਅਦ ਬਹਾਲ ਕਰ ਦਿੰਦੇ ਆ ਜੀ ਇਹ ਲੋਕ।
ਸਹੀ ਗੱਲ ਹੈ।
ਅਗਰ ਸਸਪੈਂਡ ਹੁੰਦਾ, ਉਹਦੇ ਕੋਲ ਦੁਬਾਰੇ ਵਾਪਸ ਆਉਣ ਦਾ ਵੀ ਰਸਤਾ ਹੁੰਦਾ ਜੀ। ਕਿਉਂ ਛੱਡਿਆ ਜਾਂਦਾ? ਕਿਉਂ ਉਹਨੂੰ ਟਰਮੀਨੇਟ ਨਹੀਂ ਕੀਤਾ ਜਾਂਦਾ, ਪੱਕੇ ਤੌਰ ਤੇ ਕੱਢਿਆ ਜਾਂਦਾ ਜੀ? ਕਿਉਂ ਨਹੀਂ ਜੁਰਮਾਨਾ ਲਾਇਆ ਜਾਂਦਾ? ਕਿਉਂ ਨਹੀਂ ਪੈਸੇ ਦੀ ਭਰਪਾਈ ਹੈ ਜਿਹੜੀ ਮਾਨਯੋਗ ਅਦਾਲਤਾਂ ਵੱਲੋਂ ਕਰਵਾਈ ਜਾਂਦੀ? ਕਿਸੇ ਨੂੰ ਇਹ 50 ਲੱਖ ਰੁਪਏ ਦੀ ਜਿਹੜੀ ਉਹ ਰਿਸ਼ਵਤ ਲੈ ਰਿਹਾ, ਉਲਟ 50 ਲੱਖ ਰੁਪਏ ਉਹ ਤੋਂ ਕਿਉਂ ਨਹੀਂ ਕਢਵਾਇਆ ਜਾਂਦਾ ਜੀ? ਕਿਉਂ ਨਹੀਂ ਉਹਨੂੰ ਅੰਦਰ ਬਿਠਾ ਕੇ ਸਜ਼ਾ ਦਿੱਤੀ ਜਾਂਦੀ ਸਖਤਾਈ ਦੇ ਨਾਲ? ਅਗਰ ਇਹ ਚੀਜ਼ਾਂ ਹੋ ਜਾਣ ਫੇਰ ਸੁਧਾਰ ਹੋਊਗਾ। ਜੇ ਇੱਕ ਸਿਰਫ ਅੰਕੜਿਆਂ 'ਚ ਇਹ ਕਾਗਜ਼ ਬਣ ਜਾਂਦੇ ਆ, ਫਲਾਣੇ ਨੂੰ ਸਸਪੈਂਡ ਕਰਤਾ, ਫਲਾਣੇ ਨੂੰ ਕਰਤਾ। ਮੈਂ ਤੁਹਾਨੂੰ ਇੱਕ ਐਦਾਂ ਦਾ ਵੀ ਘਟਨਾ ਦੱਸ ਦੂੰਗਾ ਵੀ ਜਿਹੜਾ ਅਫਸਰ ਆਇਆ, ਸਸਪੈਂਡ ਕਰਕੇ ਗਿਆ, 90 ਦਿਨ ਬਾਅਦ 90 ਦਿਨ ਦੇ ਅੰਦਰ ਅੰਦਰ ਬੰਦੇ ਨੇ ਦੁਬਾਰੇ ਡਿਊਟੀ ਜੁਆਇਨ ਕਰ ਲਈ ਜੀ। ਦੱਸੋ, ਸਸਪੈਂਡ ਇਹ ਚੀਜ਼ ਕਾਗਜ਼ਾਂ 'ਚ ਅੰਕੜਾ ਵੱਧ ਜਾਂਦਾ ਸੋਢੀ ਸਾਹਿਬ, ਆਮ ਸਿਸਟਮ 'ਚ ਅੰਕੜਾ ਵੱਧ ਜਾਂਦਾ, ਲੇਕਿਨ ਸਖਤਾਈ ਨਹੀਂ ਜੀ ਹੁੰਦੀ। ਦੁਬਾਰੇ ਫੇਰ ਲੋਕਾਂ ਕੋਲ ਰਸਤੇ ਹੁੰਦੇ ਆ ਬਹਾਲ ਹੋਣ ਤੇ ਦੁਬਾਰੇ ਫੇਰ ਬੈਠ ਜਾਂਦੇ। ਕਹਿਣ ਦਾ ਮਤਲਬ ਇਹ ਹੈ ਕਰੰਟ ਨਹੀਂ ਲੱਗਦਾ, ਕਰੰਟ ਮਤਲਬ ਝਟਕਾ ਨਹੀਂ ਲੱਗਦਾ, ਝਟਕਾ ਜਦ ਲੱਗਦਾ ਜਦੋਂ ਪੈਸਾ ਜਾਂਦਾ।
ਸੰਜੀਵ ਸ਼ਰਮਾ ਜੀ, ਸਭ ਤੋਂ ਵੱਡੀ ਉਦਾਹਰਨ ਮੈਂ ਦੇ ਦੇਣਾ ਜਗਦੀਸ਼ ਭੋਲਾ ਦੀ। ਡਰੱਗ ਕੇਸ ਅੰਦਰ ਹੋਏ, ਸਜ਼ਾ ਹੋਈ, ਬੜੇ ਵੱਡੇ ਅਫਸਰ ਸੀਗੇ ਪੰਜਾਬ ਦੇ, ਠੀਕ ਹੈ। ਇੱਕ ਬੰਦਾ ਯਾਨੀ ਕਿ ਕੇਸ ਸਜ਼ਾ ਕੱਟ ਕੇ ਰਿਹਾ, ਕੈਦੀ ਬਣ ਕੇ ਬਾਹਰ ਆ ਰਿਹਾ, ਤਾਂ ਉਹਨਾਂ ਦੀ ਯਾਨੀ ਕਿ ਜਿਹੜੀ ਉਹ ਹੋਣੀ ਸੀ, ਯਾਨੀ ਕਿ ਪ੍ਰਮੋਸ਼ਨ ਖਤਮ ਹੋਣੀ ਸੀ, ਯਾਨੀ ਕਿ ਉਹ ਸਸਪੈਂਡ ਕੀਤੇ ਗਏ ਸੀ, ਤਾਂ ਕੁਝ ਦੇਰ ਬਾਅਦ ਉਹਨੂੰ ਬਹਾਲ ਕੀਤਾ ਗਿਆ। ਜਦੋਂ ਜ਼ਮਾਨਤ ਤੇ ਬਹਾਲ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਸਰਕਾਰੀ ਰਸਮਾਂ ਰਿਵਾਜਾਂ ਨਾਲ ਯਾਨੀ ਕਿ ਉਹ ਕੀਤਾ ਜਾਵੇ, ਯਾਨੀ ਕਿ ਕੀ ਕਹਿ ਸਕਦੇ ਹਾਂ, ਮਾਫੀ ਚਾਹ ਰਿਹਾ, ਮੈਂ ਸ਼ਬਦ ਭੁੱਲ ਰਿਹਾ, ਤੇ ਉਹਨਾਂ ਨੂੰ ਦੁਬਾਰਾ ਬਹਾਲ ਕਰਕੇ ਦਿੱਤਾ ਗਿਆ ਸਾਰਾ ਮਾਨ ਸਨਮਾਨ। ਹਾਂ, ਠੀਕ ਹੈ, ਪਰ ਤੁਸੀਂ ਫਿਰ ਮਾਨ ਸਨਮਾਨ ਕਿਉਂ ਦੇ ਰਹੇ ਹੋ? ਜਾਂ ਤਾਂ ਪਹਿਲਾਂ ਕੇਸ ਨਾ ਚਲਾਉਂਦੇ। ਜਦੋਂ ਇੱਕ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਸਜ਼ਾ ਸੁਣਾਈ, ਹਾਈ ਕੋਰਟ ਚੋਂ ਜਾਣ ਤੇ ਬਾਹਰ ਆਏ ਨੇ, ਜਦਕਿ ਉਹ ਅੰਦਰ ਆਪਣਾ ਡਿਪਾਰਟਮੈਂਟ ਉਹ ਦੁਬਾਰਾ ਜੁਆਇਨ ਨਹੀਂ ਕਰ ਸਕਦੇ, ਪਰ ਸਰਕਾਰ ਨੇ ਉਹਨਾਂ ਦਾ ਮਾਨ ਸਨਮਾਨ ਦੇਣ ਦੇ ਲਈ ਉਹਨਾਂ ਨੂੰ ਦੁਬਾਰਾ, ਕਿਉਂਕਿ ਉਹਨੇ 3 ਮਹੀਨੇ ਘੱਟ ਸੀ, 3 ਮਹੀਨੇ ਦੁਬਾਰਾ ਸਰਕਾਰ ਨੇ ਲਵਾਏ। ਆਪ ਪਾਰਟੀ ਸਰਕਾਰ ਨਹੀਂ ਸੀ, ਇਸ ਤੋਂ ਪੁਰਾਣੀ ਸਰਕਾਰ ਸੀ, ਠੀਕ ਹੈ, ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਦੇ ਕੇ ਰੀਤੀ ਰਿਵਾਜਾਂ ਨਾਲ ਤੋਰਿਆ। ਕੀ ਇਹ ਸਹੀ ਸੀਗਾ?
ਦੇਖੋ ਸੋਢੀ ਸਾਹਿਬ, ਸਿਸਟਮ ਦੀ ਤਾਂ ਅਸੀਂ ਗੱਲ ਕਰਦੇ ਹਾਂ, ਕਿਆ ਉਹ ਰਸਤਾ ਹੈਗਾ ਜੀ ਉਹਨਾਂ ਦੇ ਕੋਲ?
ਜੀ।
ਜਿਹੜਾ ਉਹਨਾਂ ਨੇ ਰਸਤਾ ਅਪਣਾਇਆ, ਕਿਆ ਕਾਨੂੰਨਨ ਤੌਰ ਤੇ ਹੈਗਾ? ਅਗਰ ਹੈਗਾ ਤਾਂ ਉਹਨੂੰ ਕਿਉਂ ਛੱਡਿਆ ਗਿਆ?
ਜੀ।
ਅਗਰ ਨਹੀਂ ਹੈਗਾ ਤਾਂ ਫਿਰ ਜਿਹੜਾ ਪਾਵਰ ਦਾ ਮਿਸਯੂਜ਼ ਕੀਤਾ ਗਿਆ। ਉਸ ਟਾਈਮ ਕੋਈ ਹੋਰ ਸਰਕਾਰ ਸੀ, ਸਰਕਾਰ ਦੇ ਨਾਲ ਅਗਲੇ ਦੀ ਸੱਟ ਗੱਠ ਤੀ, ਅਗਲੇ ਨੇ ਕਰ ਲਈ ਜੀ। ਹੁਣ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕੋਈ ਏਦਾਂ ਦਾ ਕੇਸ ਹੋ ਜਾਂਦਾ, ਅਗਲਾ ਕਰ ਲੈਂਦਾ ਜੀ, ਮਤਲਬ ਕਰਕੇ ਨਿਕਲ ਜਾਂਦਾ ਜੀ। ਉਹ ਚੀਜ਼ਾਂ ਕਿਉਂ ਹੁੰਦੀਆਂ ਜੀ? ਅਗਰ ਉਹ ਕਾਨੂੰਨ ਦੇ ਵਿੱਚ ਹੈਗਾ, ਉਹਨੂੰ ਸਸਪੈਂਡ ਕਰਤਾ ਜੀ, ਉਹਦੇ ਵਿੱਚ ਰਸਤਾ ਕਿਉਂ ਦਿੱਤਾ ਗਿਆ ਜੀ? ਸਾਨੂੰ ਨਹੀਂ ਜੀ ਪਤਾ, ਅਸੀਂ ਸਿਸਟਮ ਦੇ ਖਿਲਾਫ ਨਹੀਂ ਜਾਂਦੇ ਵੀ ਜਾਂ ਉਂਗਲੀ ਨਹੀਂ ਚੁੱਕਦੇ, ਲੇਕਿਨ ਅਗਰ ਇਹ ਚੀਜ਼ਾਂ ਦੇ ਰਸਤੇ ਹੈਗੇ ਆ, ਅਸੀਂ ਕਹਿਣ ਦਾ ਮਤਲਬ ਹੈ ਵੀ ਪੂਰਨ ਤੌਰ ਤੇ ਜਦ ਸਜ਼ਾ ਨਹੀਂ ਜੀ ਮਿਲਦੀ, ਸਜ਼ਾ ਮਿਲਣ ਤੋਂ ਪਹਿਲੇ ਹੀ ਅਗਲਾ ਰਸਤੇ ਕੱਢ ਲੈਂਦਾ, ਸਾਈਡ ਤੇ ਹੋ ਜਾਂਦਾ। ਜਿੰਨਾ ਚਿਰ ਸਜ਼ਾ ਨਹੀਂ ਮਿਲਦੀ, ਝਟਕਾ ਨਹੀਂ ਲੱਗਦਾ, ਉਨੀ ਦੇਰ ਬੰਦਾ ਸੁਧਰਦਾ ਨਹੀਂ ਜੀ। ਜਿੰਨਾ ਮਰਜ਼ੀ ਕਰ ਲਓ, ਜਿਹਨੇ ਸੁਧਰਨਾ ਹੁੰਦਾ ਪਹਿਲੇ ਝਟਕੇ ਤੇ ਸੁਧਰ ਜਾਂਦਾ। ਜਿਹੜੇ ਦੇ ਅਸੀਂ ਕਹਿੰਦੇ 4-4 5-5 ਕੇਸ ਚੱਲਦੇ ਆ ਜਾਂ ਫਲਾਣੀ ਫਲਾਣੀ ਜੇਲ੍ਹ ਦੇ ਵਿੱਚ ਇਹਨੇ ਜੇਲ੍ਹਾਂ ਕੱਟੀਆਂ ਵੀ ਆ, ਉਹ ਬੰਦੇ ਸੁਧਰਦੇ ਨਹੀਂ। ਕਿਉਂ? ਸਖਤਾਈ ਨਹੀਂ ਜੀ ਹੁੰਦੀ।
ਯਾਨੀ ਕਿ ਜੇਕਰ ਸਰਕਾਰਾਂ ਪ੍ਰੋਪਰ, ਯਾਨੀ ਕਿ ਦੇਖੋ ਮੰਨਦੇ ਹੋ ਇਹ ਠੀਕ ਹੈ, ਸਰਕਾਰ ਦੀ ਕਮੀ ਤਾਂ ਹੈਗੀ ਹੈ ਕਿਤੇ ਨਾ ਕਿਤੇ, ਜਾਂ ਜਿਹੜਾ ਸਾਡਾ ਜਿਹੜਾ ਲਾਅ ਹੈ, ਕਾਨੂੰਨ, ਸਾਡੀਆਂ ਮਾਨਯੋਗ ਕੋਰਟਾਂ ਨੇ, ਇਹ ਕਾਨੂੰਨਾਂ 'ਚ ਵੀ ਥੋੜੀ ਬਹੁਤੀ ਕਮੀ ਦਿਖ ਰਹੀ ਹੈ। ਜੇ ਕਾਨੂੰਨ ਹੀ ਇਹੋ ਜਿਹੇ ਹੋਣ ਤਾਂ ਇਹ ਬੰਦੇ ਡਰਨ ਨਾ। ਹਾਂ ਦੇਖੋ, ਅੱਜ ਕੱਲ੍ਹ ਜਣਾ ਖਣਾ ਆਉਂਦਾ, ਗੋਲੀ ਚਲਾ ਕੇ ਚੱਲ ਜਾਂਦਾ। ਔਰ ਮੇਰੀ ਗੱਲ ਦਾ ਮਾਫੀ ਚਾਹੁੰਦਾ, ਗੁੱਸਾ ਨਾ ਕਰਿਓ, ਤੁਸੀਂ ਪੱਤਰਕਾਰ ਹੋ, ਦੇਖਦੇ ਹੋਣੇ, ਅੱਜ ਕੱਲ੍ਹ ਸਾਡੀਆਂ ਧੀਆਂ ਭੈਣਾਂ ਦਾ ਘਰੋਂ ਨਿਕਲਣਾ ਹੀ ਬਾਹਰ ਇੱਕ ਤਰ੍ਹਾਂ ਜੁਰਮ ਹੈ। ਕੋਈ ਚੈਨੀ ਖੋਹ ਕੇ ਲੈ ਜਾਂਦਾ, ਕੋਈ ਪਰਸ ਖੋਹ ਲੈਂਦਾ, ਕੋਈ ਮੋਬਾਈਲ ਖੋਹਣਾ ਦਾ ਆਮ ਹੋਇਆ ਪਿਆ। ਦੇਖੋ ਜੀ।
ਦੇਖੋ, ਧੀਆਂ ਦਾ ਤਾਂ ਛੱਡੋ, ਆਮ ਲੋਕਾਂ ਦਾ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ। ਹੁਣ ਗਰਮੀ ਦਾ ਟਾਈਮ ਸਟਾਰਟ ਹੈ ਜੀ।
ਜੀ
ਮੈਂ ਅਨਮੋਲ ਗਗਨ ਮਾਨ ਜੀ ਨੂੰ ਇਹ ਕਹਿਣਾ ਹੈ, ਸੰਨੀ ਨਿਕਲੇਵ ਦੇ ਵਿੱਚ ਜਿਹੜੇ ਉਹ ਰਿਸ਼ਤੇਦਾਰਾਂ ਦੇ ਘਰ ਆਉਂਦੇ ਆ, ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਪਤਾ ਨਹੀਂ ਲੋਕਾਂ ਦੇ ਫੋਨ ਵੀ ਬੰਦ ਹੋ ਜਾਂਦੇ ਆ ਜਦੋਂ ਆਉਂਦੇ, ਪਤਾ ਨਹੀਂ ਕੌਣ ਰਿਸ਼ਤੇਦਾਰ ਆ, ਸਾਨੂੰ ਨਹੀਂ ਪਤਾ।
ਜੀ।
ਬਿਲਕੁਲ ਉਸੀ ਦੇ ਨਾਲ ਹੀ ਦਿਨ ਦਿਹਾੜੇ ਹੀ ਕੋਈ ਚਾਕੂ ਮਾਰ ਦਿੰਦਾ ਜੀ, ਕਿਸੇ ਨੇ ਮੋਬਾਈਲ ਖੋਹ ਲਿਆ ਜੀ, ਕਿਸੇ ਨੇ ਕੁਛ ਖੋਹ ਲਿਆ, ਕਿਸੇ ਦੀ ਰੇਹੜੀ ਖੋਹ ਲੈ ਗਏ, ਕਿਸੇ ਦਾ ਸਾਈਕਲ ਚੱਕ ਲੈ ਗਏ। ਉਹ ਇਲਾਕੇ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ ਹਾਲਾਂਕਿ ਉਸ ਟਾਈਮ ਮੰਤਰੀ ਵੀ ਸੀ ਮੈਡਮ, ਮੰਤਰੀ ਦਾ ਡਰ ਨਹੀਂ, ਹੁਣ ਜੇ ਐਮਐਲਏ ਦਾ ਡਰ ਨਹੀਂ, ਏਦਾਂ ਦੇ ਲੋਕਾਂ ਦਾ ਡਰ ਨਹੀਂ, ਉੱਥੇ ਸ਼ਰੇਆਮ ਇਹ ਚੀਜ਼ਾਂ ਹੋ ਰਹੀਆਂ। ਫਿਰ ਸਰਕਾਰ ਕਰਦੀ ਕਿਆ ਜੀ? ਸਰਕਾਰ ਕਿਹੜੇ ਹਿਸਾਬ ਨਾਲ ਕਹਿ ਰਹੀ ਹੈ ਅਸੀਂ ਬੰਦ ਕਰਤੀਆਂ ਚੀਜ਼ਾਂ?
ਸ਼ਰਮਾ ਜੀ, ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰਾਂ ਦੀ ਨਾਕਾਮੀ ਕਰਕੇ ਨਹੀਂ ਪੰਜਾਬ ਦੇ ਵਿੱਚੋਂ ਘਟਨਾਵਾਂ, ਕ੍ਰਾਈਮ ਘਟ ਰਿਹਾ ਤੇ ਨਾ ਹੀ ਨਸ਼ਾ ਘਟ ਰਿਹਾ। ਬਸ ਇਹੀ ਕਹਿਣਾ ਚਾਹੁੰਦੇ ਹੋ ਨਾ?
ਬਿਲਕੁਲ, ਜਦੋਂ ਪਾਵਰ ਦਾ ਯੂਜ਼ ਨਹੀਂ ਕੀਤਾ ਜਾਊਗਾ, ਪਾਵਰ ਦੀ ਵਰਤੋਂ ਨਹੀਂ ਕੀਤੀ ਜਾਊਗੀ, ਮਿਸਯੂਜ਼ ਹੋ ਰਿਹਾ ਜੀ। ਜਿਹੜਾ ਸੀਟ ਤੇ ਬੈਠ ਜਾਂਦਾ ਉਹ ਆਪਣੇ ਕਾਨੂੰਨ ਬਣਾ ਕੇ ਆਪਣਾ 5 ਸਾਲ ਕਰਕੇ ਨਿਕਲ ਜਾਂਦਾ ਜੀ।
ਜੀ ਜੀ
ਲੇਕਿਨ ਸਿਸਟਮ 'ਚ ਚੱਲਣ ਵਾਸਤੇ, ਸਖਤਾਈ ਵਾਸਤੇ ਕੋਈ ਸਿਸਟਮ ਬਣਨਾ ਚਾਹੀਦਾ। ਅਗਰ ਉਹ ਕਾਨੂੰਨ ਹੈਗਾ ਤਾਂ ਠੀਕ ਆ, ਉਹਨੂੰ ਲਾਗੂ ਹੋਣਾ ਚਾਹੀਦਾ।
ਜੀ।
ਅਗਰ ਕਾਨੂੰਨ ਨਹੀਂ ਹੈਗਾ ਤਾਂ ਕੋਈ ਇਦਾਂ ਦਾ ਕਾਨੂੰਨ ਬਣ ਜਾਵੇ ਵੀ ਜਿਹੜੇ ਰਹਿੰਦੀਆਂ ਸਰਕਾਰਾਂ ਦੇ ਵਿੱਚ ਵੀ ਲੋਕ ਕਾਰਜਕਾਰੀ ਕਰਨ ਵਾਲੇ ਹੁੰਦੇ ਆ, ਜਿਨ੍ਹਾਂ ਦੇ ਹੱਥ 'ਚ ਪਾਵਰ ਹੁੰਦੀ ਹੈ, ਅਗਰ ਉਹ ਆਪਣੀ ਪਾਵਰ ਦਾ ਮਿਸਯੂਜ਼ ਕਰਦੇ ਆ ਤਾਂ ਉਹਨਾਂ ਨੂੰ ਕਿੱਦਾਂ ਕਾਬੂ ਕੀਤਾ ਜਾਵੇ। ਕਾਬੂ ਮਤਲਬ ਸਹੀ ਤਰੀਕੇ ਦੇ ਨਾਲ ਸਜ਼ਾ ਦਵਾ ਕੇ, ਉਸ ਬੰਦੇ ਨੂੰ ਡਰਾ ਕੇ ਵੀ, ਮਤਲਬ ਬੰਦੇ ਦੇ ਮਨ 'ਚ ਡਰ ਬੈਠ ਜਾਵੇ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰਾਂ, ਬੰਦਾ ਸੁਧਰ ਜਾਵੇ, ਐਦਾਂ ਦਾ ਕੋਈ ਸਿਸਟਮ ਬਣਨਾ ਚਾਹੀਦਾ ਜੀ।
ਜੀ ਜੀ ਸੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਪੂਰੇ ਮਸਲੇ ਦੇ ਅਪਡੇਟ ਦਿੱਤੀ, ਆਪਾਂ ਸਮੀਖਿਆ ਕੀਤੀ ਸਰਕਾਰ ਦੇ ਵੱਲੋਂ ਕੀ ਚੰਗਾ ਕੀਤਾ ਗਿਆ, ਕੀ ਮਾੜਾ, ਤੇ ਤੁਸੀਂ ਆਪਣੇ ਜਿਹੜੇ ਵਿਚਾਰ ਦਿੱਤੇ ਨੇ, ਤੁਹਾਡਾ ਸਰ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਹਾਂਜੀ, ਮੈਂ ਚੈਨਲ ਦੇ ਮਾਧਿਅਮ ਰਾਹੀਂ ਦੇਖੋ ਆਪਣੇ ਜਿਹੜੇ ਰੱਬ ਵਰਗੇ ਸਰੋਤਿਆਂ ਦਰਸ਼ਕਾਂ ਚੈਨਲ ਨੂੰ ਦੇਖਦੇ ਆ, ਦੇਖੋ ਅਲੱਗ-ਅਲੱਗ ਸੂਬਿਆਂ 'ਚ, ਅਲੱਗ-ਅਲੱਗ ਦੇਸ਼ਾਂ 'ਚ ਬੈਠ ਕੇ ਦੇਖਦੇ, 166 ਦੇਸ਼ਾਂ 'ਚ ਇਹ ਚੈਨਲ ਚੱਲਦਾ ਹੈ।
ਜੀ ਜੀ ਜੀ
ਹਿੰਦੁਸਤਾਨ ਦੇ ਵਿੱਚ, ਹਿਮਾਚਲ 'ਚ, ਰਾਜਸਥਾਨ 'ਚ, ਆਪਣੇ ਸੌਰੀ ਹਰਿਆਣੇ 'ਚ ਲਾ ਲਓ, ਚਾਹੇ ਯੂਪੀ 'ਚ ਲਾ ਲਓ, ਬਿਹਾਰ ਐਮਪੀ 'ਚ ਲਾ ਲਓ, ਪਤਾ ਨਹੀਂ ਕਿੱਥੇ ਕਿੱਥੇ ਲੋਕ ਦੇਖਦੇ ਆ। ਆਪਣੀ ਰਾਏ ਦਿਆ ਕਰੋ, ਲਾਈਕ ਕਮੈਂਟ, ਲਾਈਕ ਤਾਂ ਸ਼ੇਅਰ ਤਾਂ ਕਰਨਾ ਹੀ ਕਰਨਾ, ਆਪਣਾ ਇੱਕ ਕਮੈਂਟ ਦਿਆ ਕਰੋ।
ਜੀ
ਕਮੈਂਟ ਮੈਂ ਇਹ ਨਹੀਂ ਕਹਿੰਦਾ ਵੀ ਚੈਨਲ ਨੂੰ ਪੈਸੇ ਦੀ ਕਮਾਈ ਹੋਵੇ, ਕਿਸੇ ਨੂੰ ਪੈਸੇ ਦੀ ਕਮਾਈ ਹੋਵੇ, ਨਹੀਂ, ਆਪਣੀ ਇੱਕ ਵਿਚਾਰ ਦਿਆ ਕਰੋ ਵੀ ਕਿਆ ਇਹ ਪ੍ਰੋਗਰਾਮ ਸਰਕਾਰਾਂ ਦੇ ਖਿਲਾਫ ਜਾ ਰਿਹਾ ਕਿ ਜਾਂ ਸਰਕਾਰਾਂ ਦੀ ਸੱਚਾਈ ਦੱਸ ਰਿਹਾ।
ਜੀ ਜੀ
ਕਿਉਂਕਿ ਕੱਲ ਨੂੰ ਕੋਈ ਚੈਨਲ ਤੇ ਐਕਸ਼ਨ ਹੋਵੇ, ਸਾਡੇ ਵਰਗੇ ਤੇ ਕੋਈ ਐਕਸ਼ਨ ਹੋਵੇ, ਤਾਂ ਜਨਤਾ ਦਾ ਜਿਹੜਾ ਪ੍ਰੂਫ ਹੁੰਦਾ, ਜਨਤਾ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੁੰਦਾ ਜੀ। ਧੰਨਵਾਦ।
ਜੀ, ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਤੇ ਵਿੱਚ ਮੱਲੀ ਸਾਹਿਬ ਵੀ ਆਏ ਸੀਗੇ। ਜਿਹੜਾ ਸਾਡਾ ਕਹਿਣ ਦਾ ਇਹ ਮਤਲਬ ਹੈ, ਤਤਪਰ ਹੈ ਵੀ ਅੱਜ ਜਿਹੜਾ ਪੰਜਾਬ ਹੈ ਉਹ ਨਸ਼ਿਆਂ ਦੀ ਦੌੜ ਦੇ ਵਿੱਚ ਤਾਂ ਸਭ ਤੋਂ ਅੱਗੇ ਆ ਹੀ ਗਿਆ, ਤੇ ਦੂਜਾ ਕ੍ਰਾਈਮ। ਅੱਜ ਕੱਲ੍ਹ ਕਿਸੇ ਦੀ ਧੀ ਭੈਣ ਬਾਜ਼ਾਰ ਵੀ ਸੇਫ ਨਹੀਂ ਜਾ ਸਕਦੀ, ਪਰਸ ਖੋਹੇ ਜਾਂਦੇ ਨੇ, ਮੋਬਾਈਲ ਖੋਹੇ ਜਾਂਦੇ ਨੇ। ਹੁਣ ਤਾਂ ਹੱਦ ਹੀ ਟੱਪ ਗਈ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਕਿੰਨੀਆਂ ਘਟਨਾਵਾਂ ਪਿਛਲੇ 2-3 ਦਿਨ ਚ ਹੋਈਆਂ ਫਾਇਰਿੰਗ ਦੀਆਂ। ਜੋ ਅਪਡੇਟ ਆਈ ਹੈ ਜੰਡਿਆਲਾ ਗੁਰੂ ਤੋਂ, ਉੱਥੇ ਕਾਂਗਰਸੀ ਆਗੂ ਦੇ ਸ਼ਰੇਆਮ ਗੋਲੀਆਂ ਮਾਰ ਕੇ ਵਿਅਕਤੀ ਫਰਾਰ ਹੋ ਗਏ। ਇਸ ਤਰ੍ਹਾਂ ਦੀ ਘਟਨਾ ਪਰਸੋਂ ਪਟਿਆਲਾ ਵਿੱਚ ਵਾਪਰੀ, 10 ਤੋਂ 12 ਲੜਕਿਆਂ ਨੇ ਇੱਕ ਨੌਜਵਾਨ ਨੂੰ ਕਾਰ ਚੋਂ ਬਾਹਰ ਕੱਢ ਕੇ ਕੁੱਟਿਆ ਮਾਰਿਆ। ਹਾਂ, ਪੁਲਿਸ ਕਾਰਵਾਈ ਜ਼ਰੂਰ ਕਹਿੰਦੀ ਹੈ ਕਰਦੀਆਂ, ਪਰ ਉਹ ਕਾਰਵਾਈਆਂ ਨਹੀਂ ਹੁੰਦੀਆਂ, ਜਿਸ ਕਰਕੇ ਹੁਣ ਇਹ ਰੰਗਲਾ ਪੰਜਾਬ ਗਲਤ ਪਾਸਿਆਂ ਵੱਲ ਜਾ ਰਿਹਾ ਹੈ। ਭਗਵੰਤ ਮਾਨ ਸਰਕਾਰ ਨੇ ਥੋੜੇ ਪਹਿਲਾਂ ਕੰਮ ਚੰਗੇ ਕੀਤੇ ਸੀ, ਅਸੀਂ ਇਹ ਨਹੀਂ ਕਹਿੰਦਾ ਕੰਮ ਨਹੀਂ ਕੀਤੇ, ਕੰਮ ਕੀਤੇ ਨੇ, ਪਰ ਹੁਣ ਸਰਕਾਰਾਂ ਦਾ ਧਿਆਨ ਥੋੜਾ ਘਟਦਾ ਜਾ ਰਿਹਾ, ਥੋੜਾ ਪੁਲਿਸ ਪ੍ਰਸ਼ਾਸਨ ਉੱਪਰ ਆਉਣਾ ਪਏਗਾ ਤਾਂ ਕਿ ਜਿਹੜੀਆਂ ਘਟਨਾਵਾਂ ਨੇ, ਪੰਜਾਬ ਦੇ ਲੋਕਾਂ ਨੇ 92 ਸਮਰਥਕਾਂ ਨੂੰ ਜਿਤਾਇਆ ਸੀ, ਇੱਕ ਨਵੀਂ ਪਾਰਟੀ ਨੂੰ ਲੈ ਕੇ ਆਂਦਾ ਸੀ ਸੱਤਾ ਦੇ ਵਿੱਚ, ਪਰ ਅੱਜ ਉਹ ਸੱਤਾ ਵਿੱਚ ਆਈ ਪਾਰਟੀ ਲੋਕਾਂ ਨੂੰ ਭੁੱਲ ਰਹੀ ਹੈ, ਕਿਉਂਕਿ ਪੰਜਾਬ ਰੰਗਲੇ ਦੀ ਜਗ੍ਹਾ ਹੁਣ ਬਣ ਰਿਹਾ ਗੰਦਲਾ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੇ ਉਹ ਪੰਜਾਬ ਦੇ ਵੱਡੇ ਵੱਡੇ ਅਫਸਰਾਂ ਨੂੰ ਇਹੀ ਬੇਨਤੀ ਤੇ ਅਪੀਲ ਕਰਾਂਗੇ ਲੋਕਾਂ ਵੱਲੋਂ ਵੀ ਤੇ ਆਪਣੇ ਚੈਨਲ ਵੱਲੋਂ ਕਿ ਥੋੜਾ ਜਿਹਾ ਇਸ ਵਿਸ਼ੇ ਵੱਲ ਡੂੰਘਾਈ ਨਾਲ ਸੋਚਿਆ ਜਾਵੇ, ਅਫਸਰਾਂ ਦੀ ਡਿਊਟੀਆਂ ਸਖਤ ਕੀਤੀਆਂ ਜਾਣ, ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਜੋ ਦਿਨ ਪ੍ਰਤੀ ਦਿਨ ਗੋਲੀਆਂ ਚਲਾ ਰਹੇ ਨੇ, ਗਰੀਬ ਬੰਦਿਆਂ ਨੂੰ ਤੰਗ ਕਰ ਰਹੇ ਨੇ, ਧੀਆਂ ਭੈਣਾਂ ਆਰਾਮ ਨਾਲ ਪੰਜਾਬ ਵਿੱਚ ਘੁੰਮ ਸਕਣ ਤੇ ਜਿਹੜਾ ਇਹ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਇਹ ਬੰਦ ਹੋ ਸਕੇ, ਨੱਥ ਪਏ। ਸੋ ਦੋਸਤੋ, ਜਿਵੇਂ ਸਾਡੇ ਪੱਤਰਕਾਰ ਸਾਹਿਬ ਨੇ ਕਿਹਾ ਵੀ ਸਾਡਾ ਚੈਨਲ ਬਾਰ-ਬਾਰ ਚੱਲਦਾ, ਤਾਂ ਆਪਣੇ ਕਮੈਂਟ ਜ਼ਰੂਰ ਦਿਆ ਕਰੋ ਤਾਂ ਕਿ ਇਸ ਦੇ ਨਾਲ ਚੈਨਲ ਦੀ ਤੇ ਸਾਡੀ ਥੋੜੀ ਹੌਸਲਾ ਅਫਜ਼ਾਈ ਵੱਧਦੀ ਹੈ, ਸਾਨੂੰ ਮਾਣ ਹੁੰਦਾ ਹੈ ਵੀ ਅਸੀਂ ਸਹੀ ਰਾਹ ਤੇ ਚੱਲ ਰਹੇ ਹਾਂ। ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਮੁੱਦਾ ਸੀ, ਤੁਹਾਡੇ ਨਾਲ ਜੁੜਾਂਗਾ ਕੋਈ ਹੋਰ।